ਦਰਸ਼ਕੋ, ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਸ ਵਿੱਚ ਇੱਕ ਨੌਜਵਾਨ ਜਿਸ ਦਾ ਨਾਮ ਰਾਜੂ ਹੈ, ਦੋਨਾਂ ਲੱਤਾਂ ਤੋਂ ਅੰਗਹੀਨ ਹੈ, ਉਹ ਕਹਿ ਰਿਹਾ ਕਿ ਤੁਸੀਂ ਮੇਰਾ ਪਿਓ ਮਾਰਤਾ, ਤੁਸੀਂ ਮੇਰਾ ਪਿਓ ਮਾਰਤਾ, ਤੁਸੀਂ ਮੇਰੀ ਜ਼ਮੀਨ ਹੜੱਪਣ ਨੂੰ ਫਿਰਦੇ ਹੋ। G Fast NEWS ਦੀ ਟੀਮ ਨੇ ਸੱਚਾਈ ਮੂਹਰੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਕਿ ਕੌਣ ਆ ਜੋ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੌਣ ਹੈ ਕਿ ਜਿਹਨੇ ਇਹਨਾਂ ਦਾ ਪਿਓ ਮਾਰਤਾ। ਦਿਖਾਉਣੇ ਆ ਤੁਹਾਨੂੰ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ। ਬਾਈ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਬਲਵਿੰਦਰ ਸਿੰਘ, ਪਿਤਾ ਨਾਮ ਜਗੀਰ ਸਿੰਘ ਜੀ, ਪਿੰਡ ਸ਼ੇਰਪੁਰ ਤੈਬਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਅਹ ਵੀਰ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਆ, ਕੀ ਆ ਉਹ ਸਾਰਾ ਮਾਜਰਾ, ਉਹਦੇ ਬਾਰੇ ਪੂਰੀ ਜਾਣਕਾਰੀ।
ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਜੀ, ਵੀਡੀਓ ਬਾਰੇ ਜਾਣਕਾਰੀ ਦੇਣ ਲੱਗੇ ਜੀ, ਸਾਡੇ ਬਾਪ ਦਾ ਕੋਈ ਆੜਤੀ ਨਾਲ ਲੈਣ ਦੇਣ ਚੱਲਦਾ ਜੀ ਧਰਮਕੋਟ ਦਾ ਜੀ।
ਕੀ ਆੜਤੀ ਦਾ ਨਾਂ?
ਸਤਿੰਦਰ ਕੁਮਾਰ ਉਰਫ ਕਾਲਾ ਜੀ।
ਜੀ।
ਪੁੱਤਰ ਲਾਹੌਰੀ ਰਾਮ, ਆਲ ਵਾਸੀ ਤਰ- ਅਹ ਮੋਗਾ ਜੀ, ਜੀਟੀ ਰੋਡ ਮੋਗਾ ਜੀ।
ਜੀ। ਮਾਮਲਾ ਕੀ ਮਾਮਲਾ ਕੀ ਹੈ, ਰੌਲਾ ਕੀ ਹੈ?
ਰੋਲਾ ਇਹ ਜੀ, ਮੈਂ ਸ਼ੁਰੂ ਤੋਂ ਲੈ ਕੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਬਾਪੂ ਤੇ ਸਾਡੇ ਦਾਦੇ ਪੜਦਾਦੇ ਜਿਹੜੇ ਕਿ ਫਸਲ ਆੜਤੀ ਸਤਿੰਦਰ ਕੁਮਾਰ ਕੋਲ ਹੀ ਸਾਰੀ ਹਾੜੀ ਸਾਉਣ ਦੀ ਸੱਟਦੇ ਸੀ
ਜੀ। ਫੇਰ?
ਫਿਰ ਜੀ ਜਿਹੜਾ ਕੋਈ ਪੈਸੇ ਦਾ ਲੈਣ ਦੇਣ ਸੀਗੀ, ਉਹ ਉਹਦੇ ਪੈਸੇ ਦੇ ਲੈਣ ਦੇਣ ਦੇ ਵਿੱਚ ਹੀ ਬਸ ਉਹਨਾਂ ਨੇ ਜੀ ਸਾਡੀ ਆ ਤਿੰਨ ਕਿੱਲੇ ਜ਼ਮੀਨ ਜਿਹੜੀ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹਾਂਜੀ, ਚਾਰ ਸੌ ਵੀਹ ਕਰਕੇ।
ਚਾਰ ਸੌ। ਤਾਂ ਇੱਕ ਵਾਰੀ ਫੇਰ ਦੱਸ ਦਿਓ, ਕੌਣ ਹੜੱਪਦਾ ਹੈ?
ਇਹ ਜੀ ਆਪਣੇ ਸਤਿੰਦਰ ਕੁਮਾਰ ਆੜਤੀ ਜੀ।
ਸਤਿੰਦਰ ਕੁਮਾਰ ਆੜਤੀਆ।
ਹਾਂਜੀ।
ਅਹ ਤੁਹਾਡੇ ਬਜ਼ੁਰਗਾਂ ਤੋਂ ਜਾਣੀ ਪੈ- ਅਹ ਪੈਲੀ ਲੈ ਗਿਆ ਮੰਨ ਲਓ ਕਿਸੇ
ਕਿਸੇ ਵੀ ਤਰੀਕੇ, ਮਤਲਬ ਉਹਨਾਂ ਨੇ ਕਾਗਜ਼ ਉਹਨਾਂ ਨੇ ਸਿਕਿਉਰਿਟੀ ਵਿੱਚ ਦਿੱਤੇ ਹੋਣਗੇ ਜਾਂ ਨਹੀਂ ਦਿੱਤੇ ਹੋਣਗੇ ਜੀ।
ਜੀ।
ਤੇ ਉਹਨਾਂ ਨੇ ਸਿਕਿਉਰ ਸਾਈਨ ਨਹੀਂ ਅੰਗੂਠਾ ਵਗੈਰਾ ਲਵਾਇਆ ਸੀਗਾ ਤੇ ਅੰਗੂਠੇ ਵਗੈਰਾ ਤੇ ਉਹਨਾਂ ਨੇ ਆਪਦੀ ਕਾਰਵਾਈ ਕਰਕੇ ਤੇ ਅਨਪੜ੍ਹ।
ਆਪਣੀ ਆਵਾਜ਼ ਨਹੀਂ ਚੱਕੀ ਤੇ ਤੁਹਾਨੂੰ ਪਤਾ ਨਹੀਂ ਲੱਗਾ?
ਸਾਨੂੰ ਜੀ ਪਤਾ ਲੱਗਿਆ ਹੁੰਦਾ ਤਾਂ ਅਸੀਂ ਜ਼ਰੂਰ ਆਵਾਜ਼ ਚੱਕਦੇ। ਜੇ ਹੁਣ ਅਸੀਂ ਆਵਾਜ਼ ਚੱਕੀ ਤੇ ਪਹਿਲਾਂ ਕਿਉਂ ਨਹੀਂ ਚੱਕ ਸਕਦੇ ਜੀ? ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਜੀ।
ਪਤਾ ਹੀ ਨਹੀਂ ਸੀ।
ਬਿਲਕੁਲ ਜੀ।
ਕਦੋਂ ਲੱਗਾ?
ਸਾਨੂੰ ਇਹ ਪਤਾ ਜਾ ਕੇ ਜੀ ਦੋ ਹਜ਼ਾਰ ਵੀਹ ਚ ਲੱਗਿਆ ਜੀ, ਜਦੋਂ ਅਸੀਂ ਆਪਣੀ ਲਿਮਟ ਕਲੀਅਰ ਕੀਤੀ ਜੀ ਕਿ ਤੁਹਾਡੇ ਪੈਲੀ ਦੇ ਉੱਤੇ ਇੱਕ ਐਲੀਗੇਸ਼ਨ ਲੱਗਿਆ ਹੋਇਆ ਹੈ, ਜਿਹੜਾ ਕਿ ਇੱਕ ਤੇਜਾ ਸਿੰਘ ਦੇ ਨਾਮ ਹੋਈ ਹੋਈ ਹੈ ਜੀ।
ਜੀ।
ਕੋਰਟ ਦੇ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਕਦੇ ਨਹੀਂ ਆਇਆ?
ਕਦੇ ਨਹੀਂ ਆਇਆ ਜੀ ਸਾਨੂੰ ਨੋਟਿਸ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਲੱਗਦਾ ਕਿ ਇੱਕ ਤਰਫਾ ਹੋਇਆ ਹੋਊਗਾ?
ਹਾਂਜੀ, ਹੋਇਆ ਹੋਊਗਾ ਜ਼ਰੂਰ, ਸਾਨੂੰ ਲੱਗਦਾ ਜੀ।
ਤੁਸੀਂ ਹੁਣ ਤੇਜਾ ਸਿੰਘ ਦਾ ਨਾਮ ਲੈ ਰਹੇ ਹੋ, ਇੱਕ ਸੰਦੀਪ ਸਿੰਘ ਨਾਂ ਸਾਹਮਣੇ ਆਉਂਦਾ ਹੈ ਕਿ ਕੋਈ ਪੈਲੀ ਦਾ ਖਰੀਦਦਾਰ ਉਹ ਬਣ ਗਿਆ, ਸੰਦੀਪ ਸਿੰਘ ਬਣ ਗਿਆ। ਤੇ ਤੇਜਾ ਸਿੰਘ ਦਾ ਵਿੱਚ ਕੀ ਰੌਲਾ ਤੇ ਸੰਦੀਪ ਸਿੰਘ ਦਾ ਕੀ ਰੌਲਾ, ਉਹਦੇ ਬਾਰੇ ਜਾਣਕਾਰੀ ਦਿਓ।
ਉਹਦੇ ਬਾਰੇ ਜਾਣਕਾਰੀ ਤੁਹਾਨੂੰ ਇਹ ਦਿੰਦੇ ਆ ਜੀ, ਸਾਡਾ ਸਿਰਫ ਆੜਤੀ ਨਾਲ ਲੈਣ ਦੇਣ ਸੀ। ਆੜਤੀ ਨੇ ਜਿਵੇਂ ਕਿ ਆਪਦੇ ਨਾਲ ਪ੍ਰਾਪਰਟੀ ਨਹੀਂ ਕੀਤੀ ਗਾ, ਤੇਜਾ ਸਿੰਘ ਦੇ ਨਾਂ ਚਾਰ ਸੌ ਵੀਹ ਨਾਲ ਕਰਤੀ ਜੀ।
ਜੀ।
ਸਾਡੇ ਨਾਲ ਫਰਾਡ ਕਰਕੇ ਜੀ।
ਜੀ।
ਤੇਜਾ ਸਿੰਘ ਨੇ ਦੋ ਨੰਬਰ ਦੇ ਵਿੱਚ ਜੋ ਵੀ ਪੇਪਰਾਂ ਨਾਲ ਹੇਰ ਫੇਰ ਕਰਕੇ ਜੀ, ਉਹ ਗਾਂ ਉਹਨੇ ਸੇਲ ਕਰਤੀ, ਸੇਲ ਕਰਤੀ ਜੀ।
ਸੰਧੂ ਦੇ ਨਾਲ ਕਰ
ਅਹ ਸੰਦੀਪ ਨੂੰ ਦੇ ਦਿੱਤੀ ਹੈ।
ਹਾਂ, ਸੰਦੀਪ ਨੂੰ ਦੇਤੀ ਜੀ। ਸਾਨੂੰ ਨਹੀਂ ਪਤਾ ਵੀ ਉਹ ਸੰਧੂ ਹੈ ਜੀ ਕਿ ਸਿੱਧੂ ਹੈ ਜੀ, ਕਿ ਧਰਮਕੋਟ ਦਾ ਕਿ ਮੋਗਾ ਮੋਗਾ ਦਾ ਜੀ।
ਜੀ।
ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਤੁਹਾਡੇ ਕੋਲੇ ਕੋਈ ਹੁਣ ਪ੍ਰੂਫ ਹੈਗੇ ਆ ਤੁਹਾਡੇ ਕੋਲੇ? ਮਾੜੇ ਜਿਹੇ ਦਿਖਾ ਦਿਓ।
ਸਾਡੇ ਕੋਲ ਇਹ ਪ੍ਰੂਫ ਹੈ ਜੀ ਜਿਹਦੀ ਕਿ ਸਾਡੀ ਸਤਾਰਾਂ ਜੁਲਾਈ ਤਰੀਕ ਹੈ ਜੀ, ਸਾਡਾ ਕੋਰਟ 'ਚ ਕਬਜ਼ੇ ਦਾ ਕੇਸ ਹੈ ਜੀ ਲੱਗਿਆ ਹੋਇਆ ਹੈ।
ਅਜੇ ਕੇਸ ਚੱਲੀ ਜਾਂਦਾ?
ਚੱਲੀ ਜਾਂਦਾ, ਜਿਹਦੀ ਕਿ ਸਤਾਰਾਂ ਜੁਲਾਈ ਸਾਡੀ ਤਰੀਕ ਹੈ ਜੀ।
ਜੀ।
ਕੇਸ ਚੱਲੀ ਜਾਂਦਾ ਹੈ।
ਹਾਂਜੀ, ਸਤਾਰਾਂ ਤਰੀਕ ਹੈ ਜੀ ਆਪਣੀ, ਸਤਾਰਾਂ ਜੁਲਾਈ।
ਹਾਂਜੀ, ਕੇਸ ਚੱਲੀ ਜਾਂਦਾ।
ਤੇ ਕੱਲ ਤਹਿਸੀਲਦਾਰ, ਪਟਵਾਰੀ ਜਾਂ ਜਿਹੜੇ ਆਏ ਸੀ ਕਾਨੂੰਗੋ ਵਗੈਰਾ, ਕਿਵੇਂ ਆਏ ਸੀ, ਕਾਹ ਤੋਂ ਆਏ ਸੀ?
ਹਾਂਜੀ, ਇਹ ਨਿਸ਼ਾਨ
ਉਹ ਜੇ ਕਹਿੰਦੇ ਜੀ ਇਸ ਬੰਦੇ ਨੇ ਸਾਹੀ, ਉਹ ਬੰਦੇ ਨੂੰ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਵੀ ਬੰਦੇ ਨੂੰ ਨਹੀਂ ਜਾਣਦੇ ਜੀ, ਕਿ ਕਹਿ ਰਹੇ ਵੀ ਇਸ ਬੰਦੇ ਨੇ ਤੁਹਾਡੀ ਜ- ਜਿਹੜੀ ਜ਼ਮੀਨ ਉਹ ਖਰੀਦ ਚੁੱਕਿਆ ਜੀ, ਅਸੀਂ ਇਸ ਜ਼ਮੀਨ ਦੀ ਨਿਸ਼ਾਨਦੇਹੀ ਕ- ਕਰਨਾ ਚਾਹੁੰਦੇ ਹਾਂ ਜੀ।
ਜੀ ਜੀ
ਪਰ ਸਾਡਾ ਵੇਖੋ ਦ- ਮਗਰ ਦਸ ਮੈਂਬਰ ਬੈਠੇ ਪਰਿਵਾਰ ਦੇ, ਅਸੀਂ ਕਿਹਾ ਜੀ ਅਸੀਂ ਬਿਲਕੁਲ ਨਿਸ਼ਾਨਦੇਹੀ ਨਹੀਂ
ਜੀ।
ਅਸੀਂ ਵਿਰੋਧੀ ਕੀਤਾ, ਅਸੀਂ ਵੀ ਨਿਸ਼ਾਨਦੇਹੀ ਕਰਨ ਦੇਣੀ।
ਹੋ- ਹੋਣ ਦੇਣੀ, ਤੇ ਵੀ ਮਤਲਬ ਸਾਡੇ ਬਾਪੂ ਨੇ ਨਾ ਹੀ ਜ਼ਮੀਨ ਸੇਲ ਕੀਤੀ ਹੈ ਜੀ ਤੇ ਨਾ ਹੀ ਅਸੀਂ ਨਿਸ਼ਾਨਦੇਹੀ ਹੋ- ਹੋਣ ਦੇਣੀ ਹੈ ਜੀ। ਇਸ ਦੇ ਇਲਾਵਾ ਵੀ ਉਹਨਾਂ ਨੇ ਸਾਡੇ ਉਲਟਾ ਕਹਿਤਾ ਸਾਡੇ ਨੂੰ ਕਿ ਸਾਡੇ ਗਲ ਪੈ ਜੀ ਪ੍ਰਸ਼ਾਸਨ ਜੀ।
ਤਾਂ ਉਹ ਇੱਕ ਕਹਿ ਰਿਹਾ, ਮੈਂ ਅਸੀਂ ਵੀਡੀਓ ਦੇਖ ਰਹੇ ਸੀਗੇ, ਉਹਨਾਂ ਦਾ ਇਹ ਐਲੀਗੇਸ਼ਨ ਆ ਕਿ ਇਹ ਅਹ, ਬੱਚਿਆਂ ਨੂੰ ਜਾਂ ਜਨਾਨੀਆਂ ਨੂੰ ਅੱਗੇ ਕਰ ਦਿੰਦੇ ਆ।
ਜੀ ਬਿਲਕੁਲ ਨਹੀਂ ਜੀ, ਸਾਰਾ ਪਰਿਵਾਰ ਇਕੱਠੇ ਜਾਈਦਾ, ਇਕੱਠੇ ਪਰਿਵਾਰ ਰਹੀਦਾ। ਜਦੋਂ ਹੁਣ ਸਾਡੀ ਮੰਨ ਲਓ ਰੋਜੀ ਰੋਟੀ ਜਾਂਦੀ ਹੈ ਜੀ, ਤੇ ਫਿਰ ਇਕੱਠੇ ਰਹਿਸ਼ੀ ਇੱਥੇ ਜੀ।
ਸਾਡੇ ਬੱਚੇ ਫਿਰ ਕੀ ਕਰਨਗੇ? ਸਾਡੇ ਬੱਚੇ ਕਿੱਥੇ ਜਾਣਗੇ?
ਫਿਰ ਅਸੀਂ ਤਾਂ ਕੋਈ ਅੱਗੇ ਨਹੀਂ, ਸਾਰਾ ਪਰਿਵਾਰ ਇਕੱਠਾ ਜਾ, ਕੋਈ ਅਸੀਂ ਦੇਖੋ ਪੰਚਾਇਤ ਦਾ ਬੰਦਾ ਨਹੀਂ ਲੈ ਕੇ ਆਉਂਦੇ, ਕੋਈ ਪਿੰਡ ਦਾ ਬੰਦਾ ਨਹੀਂ, ਕੋਈ ਰਿਸ਼ਤੇਦਾਰੀ ਚ ਨਹੀਂ ਲਿਆਉਂਦੇ ਵੀ ਅਸੀਂ ਕੋਈ ਗੁੰਡਾਗਰਦੀ ਕਰਨੀ ਜੀ।
ਕਿਹੜੇ ਖੂਹ 'ਚ ਛਾਲ ਮਾਰਨਗੇ? ਉਹ ਐਲੀਗੇਸ਼ਨ ਲਾਈ ਜਾਂਦੇ ਆ।
ਸਿਰਫ ਸਾਡਾ ਇੱਕ ਫੈਮਿਲੀ ਵੀ ਫੈਮਿਲੀ ਨਾਲ ਹੀ ਅਸੀਂ ਜਾ ਕੇ ਜੋ ਵੀ ਗੱਲਬਾਤ ਕਰਨੀ ਫੈਮਿਲੀ ਨਾਲ ਹੀ ਕਰਨੀ ਹੈ ਜੀ।
ਸੰਦੀਪ ਦਾ ਕਹਿਣਾ ਹੈ ਕਿ ਮੇਰਾ ਤਾਂ ਤੁਹਾਡੇ ਨਾਲ ਜਾਂ ਰਾਜੂ ਨਾਲ ਕੋਈ ਰੌਲਾ ਹੀ ਨਹੀਂ, ਮੈਂ ਤਾਂ ਪੈਲੀ ਤੇਜਾ ਸਿੰਘ ਤੋਂ ਖਰੀਦੀ ਆ। ਉਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ। ਕੋਈ ਵੀ ਸੰਦੀਪ ਸੰਧੂ ਚਾਹੇ ਕੋਈ ਸਿੱਧੂ ਆ, ਇਹ ਪਹਿਲੇ ਦਿਨ ਗੱਡੀ ਲੈ ਕੇ ਆਇਆ ਸੀ, ਇਹਨੂੰ ਸਾਰੀ ਅਸਲੀਅਤ ਮੈਂ ਦੱਸੀ ਸੀ ਕਿ ਭਾਜੀ ਸਾਡਾ ਰੌਲਾ ਚੱਲਦਾ, ਤੁਸੀਂ ਇਸ ਕੰਮ 'ਚ ਨਾ ਪਾਓ, ਅਸੀਂ ਗਰੀਬ ਬੰਦੇ ਆ, ਸਾਡੀ ਰੋਜੀ ਰੋਟੀ ਇਹੀ ਹੈ।
ਪੈਲੀ ਲੈਣ ਤੋਂ ਪਹਿਲਾਂ।
ਹਾਂਜੀ, ਪੈਲੀ ਪੈਲੀ ਲੈਣ ਲੱਗਿਆ, ਜਿਸ ਦਿਨ ਵੇਖਣ ਆਇਆ ਕਹਿੰਦਾ ਚਲੋ ਠੀਕ ਆ, ਮੈਂ ਵਿੱਚ ਨਹੀਂ ਪੈਂਦਾ।
ਪ- ਪਹਿਲੀ ਲਾਈਨ ਤੋਂ ਪਹਿਲਾਂ ਦੋ ਗੇੜੇ ਪਹਿਲਾਂ ਮਾਰੇ।
ਤੀਸਰੇ ਦਿਨ ਗੱਡੀ ਲੈ ਕੇ ਫੇਰ ਆ ਗਿਆ, ਜਿਸ ਦਿਨ ਬਾਰਾਂ ਬੋਰ ਦੀਆਂ ਧਮਕੀਆਂ ਦਿੰਦਾ ਸੀ ਕਿ ਮੈਂ ਹੁਣ ਪੈਲੀ ਵਾਹੁਣੀ ਆ, ਝੋਨਾ ਨਹੀਂ ਤੁਸੀਂ ਲਾਉਣਾ। ਮੈਂ ਕਿਹਾ ਤੂੰ ਕੌਣ ਹੁੰਦਾ, ਮੇਰਾ ਕੋਰਟ 'ਚ ਕੇਸ ਚੱਲਦਾ ਝੋਨਾ ਰੁਕਣ ਵਾਲਾ। ਮੈਂ ਝੋਨਾ ਲਾਤਾ, ਸਾਰਾ ਕੁਝ ਕਰਤਾ, ਇਹਨੇ ਜਾਲੀ ਰਜਿਸਟਰੀ ਕਰਵਾ ਲਈ ਆ। ਸਾਡਾ ਇਹਦੇ 'ਚ ਕੀ ਗੁਨਾਹ ਹੈ? ਜਦੋਂ ਅਸੀਂ ਇਹਨੂੰ ਤਲਾਹ ਦਿੱਤੀ ਆ ਕਿ ਸਾਡਾ ਜ਼ਮੀਨ ਦਾ ਰੌਲਾ ਚੱਲਦਾ ਭਾਜੀ, ਤੁਸੀਂ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ।
ਅੱਛਾ, ਇਹਨੇ ਰਜਿਸਟਰੀ ਕਰਾ ਲਈ ਆ ਔਰ ਕੱਲ ਤਹਿਸੀਲਦਾਰ ਵਗੈਰਾ ਜਾਂ ਪਟਵਾਰੀ ਵਗੈਰਾ ਆਏ ਆ, ਕਾਨੂੰਗੋ ਕਾਨੂੰਗੋ ਵਗੈਰਾ ਆਏ ਆ, ਉਹ ਇਸੇ ਕਰਕੇ ਹੀ ਆਏ ਆ ਫਿਰ?
ਹਾਂਜੀ, ਉਹ ਪਟਵਾਰੀ ਚਾਹੇ ਕੋਈ ਵੀ ਸੀ, ਸਾਨੂੰ ਨਹੀਂ ਪਤਾ। ਉਹ ਰਿਟਾਇਰਮੈਂਟ ਕੋਈ ਕਾਨੂੰਗੋ ਲੈ ਕੇ ਆਏ ਨੇ ਨਿਸ਼ਾਨਦੇਹੀ ਕਰਾਉਣ ਕਿ ਅਸੀਂ ਨਿਸ਼ਾਨਦੇਹੀ ਕਰਾਉਣੀ।
ਨਹੀਂ ਨਹੀਂ ਨਹੀਂ, ਇੱਕ ਮਿੰਟ ਰੁਕਿਓ, ਗੱਲ ਤੁਹਾਡੀ ਟੋਕਣ ਲੱਗੇ। ਕਿਸੇ ਰਿਟਾਇਰ ਨੂੰ ਲੈ ਕੇ ਕਿ ਮੌਜੂਦਾ ਨੂੰ?
ਹਾਂਜੀ, ਕਿਸੇ ਰਿਟਾਇਰਮੈਂਟ ਅਫਸਰ ਨੂੰ ਲੈ ਕੇ ਆਏ ਨੇ ਨਕੋਦਰ ਤੋਂ,
ਰਿਟਾਇਰਮੈਂਟ ਅਫਸਰ ਆਇਆ ਜੀ,
ਅੱਛਾ,
ਨਕੋਦਰ ਤੋਂ। ਮੈਂ ਹਾਂਜੀ, ਉਹਨੂੰ ਲੈ ਕੇ ਆਏ ਨੇ, ਕਹਿੰਦੇ ਨਿਸ਼ਾਨ ਨਿਸ਼ਾਨਦੇਹੀ ਕਰਾਉਣੀ, ਤੁਸੀਂ ਸਰਕਾਰੀ ਯਾਨੀ ਕਿ ਰਸਤੇ 'ਚ ਘਰ ਪਾ ਕੇ ਬੈਠੇ
ਰਿਟਾਇਰਮੈਂਟ ਅਫਸਰ, ਕੋਈ ਮੌਜੂਦਾ ਅਫਸਰ ਨਹੀਂ ਆਇਆ ਜੀ।
ਇਹ ਇੱਕ ਵਾਰੀ ਦੁਬਾਰਾ ਫੇਰ ਗੱਲ ਦੱਸ ਦਿਓ, ਤੁਸੀਂ ਕਹਿ ਰਹੇ ਹੋ ਕਿ ਅਹ, ਦੂਜਾ ਰਿਟਾਇਰਮੈਂਟ ਵੀ ਰਿਟਾਇਰ ਹੋਇਆ,
ਹੋ। ਹਾਂਜੀ, ਜਿਹੜਾ ਕਾਨੂੰਗੋ ਲੈ ਕੇ ਆਏ ਨੇ ਰਿਟਾਇਰਮੈਂਟ ਬੰਦਾ ਸੀ।
ਹਾਂਜੀ, ਰਿਟਾਇਰ ਹੋਇਆ ਜੀ,
ਹਾਂਜੀ,
ਮੌਜੂਦਾ ਨਹੀਂ।
ਮੌਜੂਦਾ ਨਹੀਂ ਜੀ।
ਨਹੀਂ ਮੌਜੂਦਾ ਨਹੀਂ ਸੀ ਕੋਈ, ਉਹਦੇ ਕੋਲ ਆਰਡਰ ਨਹੀਂ ਸੀ, ਕੋਈ ਲਿਖਤੀ ਲੈ ਕੇ ਨਹੀਂ ਆਇਆ। ਬਸ ਉਤਰਦਿਆਂ ਸਾਰੀ ਪਹਿਲਾਂ ਤਾਂ ਸਾਡੀਆਂ ਜਨਾਨੀਆਂ ਨੂੰ ਬਕਵਾਸ ਬੜੀ ਉਹਨੇ ਕੀਤੀ, ਫਿਰ ਕਹਿੰਦਾ ਕਾਗਜ਼ ਲੈ ਕੇ ਆਓ, ਕਾਗਜ਼ ਲੈ ਕੇ ਆਓ। ਜਦੋਂ ਕਾਗਜ਼ ਉਹਨੂੰ ਇੱਕੋ ਵਾਰੀ ਕਿਹਾ ਸਰ ਕੇਸ ਚੱਲਦਾ, ਕਾਗਜ਼ ਤੈਨੂੰ ਕਿੱਥੋਂ ਲੈ ਕੇ ਆਈ? ਕੋਰਟ 'ਚ ਕੇਸ ਚੱਲ ਰਿਹਾ, ਸਤਾਰਾਂ ਸੱਤ ਤਰੀਕ ਆ,
ਇੱਕ ਮੋਟਰਸਾਈਕਲ ਖੋਹਣ ਦੀ ਗੱਲ ਹੋਈ ਆ, ਉਹ ਕੌਣ ਆ ਬੰਦਾ, ਕਿਹਦਾ ਮੋਟਰਸਾਈਕਲ ਹੈ?
ਦੇਖੋ ਜੀ, ਮੋਟਰਸਾਈਕਲ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਜਦੋਂ ਤੁਹਾਨੂੰ ਵੀ ਪਤਾ ਹੁੰਦਾ ਵੀ ਜਦੋਂ ਕੋਈ ਵੀ ਕੋਈ ਮਸਲਾ ਉਲਝ ਪੈ ਜਾਂਦਾ ਜੀ, ਇਕੱਠ ਹੋ ਜਾਂਦਾ ਜੀ,
ਰੌਲਾ ਪੈ ਜਾਂਦਾ, ਇਕੱਠ ਹੋ ਜਾਂਦਾ।
ਜੀ।
ਸਾਨੂੰ ਕੋਈ ਮੋਟਰਸਾਈਕਲ ਬਾਰੇ ਪਤਾ ਨਹੀਂ। ਇਹ ਐਲੀਗੇਸ਼ਨ ਇਸ ਕਰਕੇ ਲਾਉਂਦੇ ਨੇ ਕਿ ਇਹਨਾਂ ਤੇ ਪਰਚਾ ਦੋਵਾਂ ਭਰਾਵਾਂ ਤੇ ਕਰਾਉਣਾ ਤੇ ਇਹਨਾਂ ਨੂੰ ਜੇਲ੍ਹ 'ਚ ਬਿਠਾਉਣਾ, ਫਿਰ ਪੈਲੀ ਵਾਹੁਣੀ ਆ।
ਵੀ ਧੱਕੇ ਨਾਲ ਜ਼ਮੀਨ ਵਾਹੀ ਜਾਵੇ।
ਧੱਕੇ ਨਾਲ, ਜ਼ਬਰਦਸਤੀ, ਗੁੰਡਾਗਰਦੀ।
ਜਾਣੀ ਜਾਣੀ ਤੁਸੀਂ ਕਹਿ ਕਹਿ ਰਹੇ ਹੋ ਕਿ ਅਸੀਂ ਮੋਟਰਸਾਈਕਲ ਕੋਈ ਨਹੀਂ ਫੜਿਆ,
ਸਾਨੂੰ ਮੋਟਰਸਾਈਕਲ ਬਾਰੇ ਕੀ ਨੌਲੇਜ ਆ?
ਬਿਲਕੁਲ ਸਾਨੂੰ ਮੋ- ਮੋਟਰਸਾਈਕਲ ਬਾਰੇ ਸਾਨੂੰ ਤਾਂ ਅਸੀਂ ਆਦੀ।
ਅਸੀਂ ਮੋਟਰਸਾਈਕਲ ਸਾਡੇ ਨਾਲ ਤਾਂ ਪੈਰ ਤੇ ਗੱਡੀ ਚੜਾ ਕੇ ਪੈਰ ਬੱਜਲ ਕਰ ਦਿੱਤਾ ਨੇ।
ਪੈਰ ਤੇ ਗੱਡੀ ਚੜਾਈ ਹੈ।
ਹਾਂ, ਪੈਰ ਤੇ ਗੱਡੀ ਚੜਾਤੀ ਜੀ।
ਠੀਕ ਹੈ
ਵਿੱਚ ਬੈਠ ਕੇ ਹਥਿਆਰਾਂ ਨਾਲ ਤਾਂ ਡੱਬਾ 'ਚ ਹੱਥ ਮਾਰਦੇ ਨੇ ਵੀ ਆਹ ਦੇਖੋ ਸਾਡੇ ਕੋਲ ਕੀ ਆ।
ਗੁੰਡਾਗਰਦੀ
ਕਹਿੰਦਾ
ਵੀਰ ਜੀ, ਇੱਕ ਵਾਰੀ ਮੈਂ ਫੇਰ ਕਹੂੰਗਾ
ਕਰਦੇ ਨੇ।
ਹਾਂਜੀ,
ਕਿ ਤੁਸੀਂ ਆਪਣੇ ਕਾਗਜ਼ ਵਗੈਰਾ ਸਾਰੇ ਦਿਖਾਓ
ਆਹ ਦੇਖੋ ਜੀ, ਸਤਿੰਦਰ ਕੁਮਾਰ ਆੜਤੀ ਦੀ ਦੋ ਹਜ਼ਾਰ ਬਾਰਾਂ ਦੀ ਜੀ, ਨੂਰਪੁਰ ਕੀਮਾ ਦਾ ਕੇਸ ਹੈ ਜੀ, ਜਿਹਦੇ ਵਿੱਚ ਜੀ ਬਸਤੀ ਚਿਰਾਗ ਸ਼ਾਹ ਦਾ ਸਰਪੰਚ ਵਿੱਚ ਮੌਜੂਦ ਹੈ ਜੀ।
ਜਿਹੜੀ ਪਹਿਲੀ ਗਈ ਇਹਨਾਂ ਦੀ ਕਰਤੂਤਾਂ
ਜੀ।
ਇਹਨਾਂ ਨੇ ਵੀ ਉਹਨੂੰ ਵੀ ਇਦਾਂ ਮਰਨ ਤੇ ਮਜਬੂਰ ਕੀਤਾ ਜੀ। ਇੱਕ ਏਕੜ ਜ਼ਮੀਨ ਦਾ ਰੌਲਾ ਸੀ, ਉਹ ਬੰਦੇ ਕੋਲ ਵੀ ਰੋਜੀ ਰੋਟੀ ਦਾ ਸਿਰਫ ਇਹੀ ਰੋਜ਼ਗਾਰ ਸੀ। ਇਹ ਸਤਿੰਦਰ ਕੁਮਾਰ ਤੇ ਨਾਲ ਇਹਦੇ ਤੇਜਾ ਸਿੰਘ ਪੁੱਤਰ ਵਰਿਆਮ ਸਿੰਘ, ਇਹ ਦੋ ਨੰਬਰ ਦਾ ਹੀ ਕੰਮ, ਦੋਵੇਂ ਕੰਮ ਹੀ ਇਹ ਕਰਦੇ ਜੀ। ਫਿਰ ਇਹਨੇ ਸਾਡੇ ਸ਼ੇਰਪੁਰ ਤਾਇਵਾਨ ਦੇ ਵਿੱਚ ਇੱਕ ਪਰਿਵਾਰ ਨੂੰ ਇਹਨਾਂ ਜ਼ਬਰਦਸਤੀ ਦਵਾਈ ਪੀਣ ਤੇ ਮਜਬੂਰ ਕੀਤਾ ਜੀ। ਦੋ ਤੇ ਸਾਡਾ ਬਜ਼ੁਰਗ ਵੀ ਇਹਨਾਂ ਨੇ ਮਾਰਿਆ ਤੇ ਤੀਜਾ
ਬਾਪੂ ਸਾਡਾ ਵੀ ਮਾਰ ਦਿੱਤਾ
ਇਹਨਾਂ ਦੀ ਵਜ੍ਹਾ ਨਾਲ ਹੀ ਮਰਿਆ, ਇਹਨੇ ਹੀ ਐਕਸੀਡੈਂਟ ਕਰਾਇਆ ਜੀ।
ਫਿਰ ਤੀਜਾ ਕੇਸ ਇਹਨਾਂ ਨੇ ਇੱਕ ਬੱਡੂ ਵਾਲਾ ਕੇਸ ਇਹਨਾਂ ਦਾ ਉਲਝਾਇਆ ਜੀ।
ਬਾਈ ਜੀ, ਤੁਸੀਂ ਨਾਂ ਲੈ ਰਹੇ ਹੋ ਕਿ ਤੁਹਾਡਾ ਬਾਪੂ ਜੀ ਇਹਨਾਂ ਨੇ ਮਾਰ ਦਿੱਤਾ, ਵਿਦ ਪ੍ਰੂਫਾਂ ਕਹਿ ਰਹੇ ਹੋ ਕਿ ਵੈਸੇ ਕਹਿ ਰਹੇ ਹੋ?
ਹਾਂਜੀ,
ਪ੍ਰੂਫਾਂ ਵਾਰ ਨਹੀਂ ਕਹਿ ਰਹੇ। ਜਦੋਂ ਡੈਡੀ ਦੀ ਮੌਤ ਹੋਈ ਸੀ, ਮੌਤ ਦੇ ਵਿੱਚ ਤੇਜਾ ਸਿੰਘ ਘਰੇ ਆ ਗਿਆ ਸੀ ਸਾਡੇ ਸਾਡੇ ਮੌਜੂਦਾ ਰਿਸ਼ਤੇਦਾਰ ਨੂੰ ਕਹਿੰਦਾ ਮੈਂ ਬੈਠ ਕੇ ਨਿਬੜ ਜਾਊਂਗਾ, ਮੇਰੇ ਤੇ ਕੋਈ ਕਾਰਵਾਈ ਨਾ ਕਰਾਉਣ, ਜਿੱਦਾਂ ਕਹਿਣਗੇ ਮੈਂ ਨਿਬੜ ਜਾਵਾਂਗਾ।
ਜੀ।
ਅਸੀਂ ਇਹਦੀਆਂ ਗੱਲਾਂ 'ਚ ਆ ਗਏ, ਅਸੀਂ ਬਾਪੂ ਦਾ ਸੰਸਕਾਰ ਕਰਾਤਾ, ਕੋਈ ਇਹਨਾਂ ਤੇ ਪਰਚਾ ਨਹੀਂ, ਕੋਈ ਕੋਈ ਕਾਰਵਾਈ ਨਹੀਂ ਕਰਾਈ। ਚੌਥੇ ਦਿਨ ਇਹ ਬਦਲ ਗਿਆ ਕਿ ਨਹੀਂ ਮੈਂ ਨਹੀਂ ਰਾਜੀਨਾਮਾ ਕਰਨਾ, ਮੈਂ ਤਾਂ ਕੋਰਟ ਕੇਸ ਲੜਨਾ।
ਮੈਂ ਫਿਰ ਇੱਕ ਪੱਤਰਕਾਰ ਜੀ ਤੁਹਾਡੇ ਗੱਲ ਦੱਸਣੀ ਚਾਹਣਾ ਜੀ।
ਹਰ ਜ਼ਬਾਨ ਤੋਂ ਮੁੱਕਰ ਜਾਂਦੇ ਨੇ, ਹਰ ਜ਼ਬਾਨ ਤੋਂ। ਤੇ ਦੱਸੋ ਅਸੀਂ ਕਿਹੜੇ ਖੂਹ 'ਚ ਛਾਲ ਮਾਰੀਏ, ਕਿੱਥੇ ਜਾਈਏ, ਕਿਹੜੇ ਕਾਨੂੰਨ ਕੋਲ ਜਾਈਏ?
ਬਾਪੂ ਜੀ
ਜਾਣੀ ਤੁਸੀਂ ਕਹਿ ਰਹੇ ਹੋ ਕਿ ਐਕਸੀਡੈਂਟ ਇਹਨਾਂ ਨੇ ਕਰਾਇਆ ਸੀ,
ਹਾਂਜੀ, ਐਕਸੀਡੈਂਟ ਕਾਰਨ ਹੀ ਇਹ ਸੀ।
ਬਿਲਕੁਲ
ਪਰ ਤੁਸੀਂ ਉਦੋਂ ਕਾਰਵਾਈ ਕਰਾਉਣੀ ਚਾਹੀਦੀ ਸੀ।
ਕਾਰਵਾਈ ਬਸ ਸਾਡੇ ਕੋਲ ਇੱਕ ਸਾਡਾ ਰਿਸ਼ਤੇਦਾਰ ਮੌਜੂਦਾ ਅਜੇ ਵੀ ਗਵਾਹ ਬੈਠਾ ਕਿ ਇਹਨਾਂ ਨੇ ਉਹਨੂੰ ਕਹਿਤਾ ਵੀ ਤੁਸੀਂ ਕਾਰਵਾਈ ਨਾ ਕਰਾਈ, ਆਪਾਂ ਬੈਠ ਕੇ ਨਿਬੜ ਜਾਂਗੇ।
ਗੱਲਾਂ ਚ ਲੈ ਲਏ।
ਵੇ ਗੱਲਾਂ ਚੱਲ।
ਹਾਂਜੀ, ਗੱਲਾਂ 'ਚ ਲੈ ਲਿਆ, ਸਾਨੂੰ ਗੁੰਮਰਾਹ ਕਰ ਗਏ।
ਫਿਰ ਮੈਂ ਪੱਤਰਕਾਰ ਸਾਹਿਬ ਜੀ ਇਹ ਦੱਸਣਾ ਚਾਹਣਾ ਵੀ ਜਦੋਂ ਅਸੀਂ ਇਹਨਾਂ ਦੀ ਗੱਲਾਂ ਦੇ ਵਿੱਚ ਆ ਗਏ ਜੀ, ਬਾਪੂ ਦੀ ਡੈਥ ਤੋਂ ਤੀਜੇ ਜਾਂ ਚੌਥੇ ਦਿਨ ਵਾਸਤੇ ਮੈਂ ਕੋਈ ਚੇਅਰਮੈਨ, ਕੋਈ ਸਰਪੰਚ ਲਾਗੇ ਦਾ ਜਾਂ ਰਿਸ਼ਤੇਦਾਰ ਚੋਂ ਮੈਂ ਦੋ ਪੰਚਾਇਤਾਂ ਲੈ ਕੇ ਤੇਜਾ ਸਿੰਘ ਦੇ ਘਰ ਗਿਆ ਜੀ। ਜੋ ਬਾਪੂ ਜੀ ਦੀ ਗਲਤੀ ਹੋ ਗਈ ਬਾਪੂ ਜੀ ਤੋਂ, ਤੁਸੀਂ ਸਾਡੇ ਨਾਲ ਬੈਠ ਕੇ ਨਿਬੜ ਜਾਓ ਜੀ। ਪਰ ਤੇਜਾ ਸਿੰਘ ਨੇ ਇੱਕੋ ਗੱਲ ਕਹਿਤੀ ਕਿ ਨਹੀਂ ਜੀ, ਮੈਂ ਹੜੱਪਣੀ ਚਾਹਣਾ ਜੀ।
ਮੈਂ ਜ਼ਮੀਨ ਵਾਹੁਣੀ ਆ, ਜ਼ਮੀਨ ਹੜੱਪਣੀ ਆ।
ਜਦੋਂ ਜੋ ਸਾਰਾ ਕੰਮ ਬਾਪੂ ਦਾ ਨਿਬੜ ਗਿਆ ਜੀ।
ਜਦੋਂ ਜ਼ਮੀਨ ਮੰਨ ਲਓ ਅਹ, ਤੇਜੇ ਨੇ ਕੇਸ ਲਾਇਆ, ਹਜੇ ਤੱਕ ਜ਼ਮੀਨ ਤੇਜੇ ਨੇ ਵਾਹਿ ਕਿ ਤੁਸੀਂ ਕੋਲ
ਨਹੀਂ ਜੀ, ਕੋਈ ਨਹੀਂ, ਅਸੀਂ
ਜੋ ਵੀ ਇਹਨਾਂ ਨੇ ਤੇਜਾ ਸਿੰਘ ਨੇ ਦਖਲ ਕਾਗਜ਼ੀ ਦਖਲ ਪਵਾਇਆ, ਝੂਠਾ ਕਬਜ਼ਾ ਸ਼ੋਅ ਕਰਕੇ ਅੰਤਕਲ ਤੜਾ ਕੇ ਆਪਣੇ ਨਾਲ ਕਰਵਾ ਲਿਆ, ਨਾ ਕਿ ਕਬਜ਼ਾ ਸਾਡਾ ਸ਼ੁਰੂ ਤੋਂ ਹੀ ਕਿਸੇ ਨੇ ਕਬਜ਼ਾ ਲਿਆ ਤੇ ਨਾ ਹੀ ਅਸੀਂ ਦਿੱਤਾ।
ਚਾਲੀ ਸਾਲ ਤੋਂ ਅਸੀਂ ਵੀ ਚਾਲੀ ਸਾਲ ਦਾ
ਹਾਂਜੀ, ਬਸ ਇਹਨਾਂ ਨੇ ਚਾਰ ਸੌ ਅਦਾਲਤ ਨੂੰ
ਕਬਜ਼ਾ ਕਬਜ਼ਾ ਤੁਹਾਡੇ ਚੱਲੀ ਜਾਂਦਾ,
ਕਬਜ਼ੇ ਸਾਡੇ ਚਲੇ
ਗੁੰਮਰਾਹ ਕਰਕੇ ਅੰਤਕਲ ਤੜਾ ਕੇ ਆਪਣੇ ਨਾਲ ਕਰਵਾ ਲਈ ਆ।
ਕਾਗਜ਼ਾਂ ਦੇ ਵਿੱਚ ਕਬਜ਼ਾ ਬੋਲਿਆ ਉਹਨਾਂ ਦੇ ਨਾਲ।
ਨਹੀਂ ਜੀ, ਕਬਜ਼ੇ ਬੋਲੇ
ਕਾਗਜ਼ਾਂ 'ਚ ਸ਼ੋਅ ਕਰਤਾ ਇਹਨਾਂ ਝੂਠਾ ਕਬਜ਼ਾ, ਅਦਾਲਤ ਨੂੰ ਗੁੰਮਰਾਹ ਕਰਤਾ ਵੀ ਇਹ ਕਬਜ਼ਾ ਲੈ ਲਿਆ।
ਚਾਲੀ ਸਾਲ ਤੋਂ ਜੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਵੀ ਚਾਲੀ ਸਾਲ ਤੋਂ ਕਬਜ਼ਾ ਸਾਡੇ ਕੋਲ, ਕੋਈ ਵੀ ਇੱਥੇ ਇਨਕੁਆਰੀ ਰੱਖੀ ਜਾਵੇ, ਪੁੱਛਿਆ ਜਾਵੇ ਵੀ ਅੱਜ ਤੱਕ ਕਿਸੇ ਦੂਜੀ ਪਾਰਟੀ ਦਾ ਹੱਲ ਚੱਲਿਆ, ਤੇ ਅਸੀਂ
ਜਾਂ ਇਹਨੇ ਵਾਹੀ ਬੀਜੀ ਹੋਵੇ ਤਾਂ ਅਸੀਂ ਜ਼ਮੀਨ ਛੱਡਣ ਨੂੰ ਤਿਆਰ ਆ।
ਛੱਡਣ ਨੂੰ ਤਿਆਰ ਹਾਂ।
ਇਹ ਧਰਮਕੋਟ ਦਾ ਮਸਲਾ ਕਿਉਂ ਬਣਾਇਆ ਜਾਂਦਾ ਮਸਲਾ ਜੇ ਤੁਹਾਡਾ ਜਲੰਧਰ ਦਾ?
ਬਸ ਇਹ ਧੱਕਾ, ਬਸ ਇਹ
ਸਾਨੂੰ ਧੱਕਾ ਹੀ, ਸਾਡੇ ਨਾਲ ਚਾਰ ਸੌ ਵੀਹ ਹੋ ਰਹੀ, ਸਾਡੇ ਨਾਲ ਗੁੰਮਰਾਹ ਕੀਤਾ ਜਾਂਦਾ, ਸਾਨੂੰ ਪਰੇਸ਼ਾਨ ਕੀਤਾ ਜਾਂਦਾ।
ਸਾਡੀ ਜ਼ਮੀਨ ਜਦ ਕੇ ਜਲੰਧਰ ਏਰੀਏ 'ਚ, ਜਲੰਧਰ ਏਰੀਏ 'ਚ ਸਾਰਾ ਪ੍ਰਸ਼ਾਸਨ ਉੱਥੋਂ ਦਾ ਜੋ ਵੀ ਸਾਡਾ ਹੈ, ਪਰ ਇਹ ਧਰਮਕੋਟ 'ਚ ਜਾਣ ਬੁੱਝ ਕੇ ਲੈ ਆਉਂਦੇ ਨੇ। ਇਹ ਨਹੀਂ ਪਤਾ ਸਾਨੂੰ ਇਹਨਾਂ ਨੂੰ ਕਿੰਦੀ ਸ਼ਹਿ ਤੇ ਕਿੰਦੀ ਨਹੀਂ ਆ।
ਹੁਣ ਮਾਨਯੋਗ ਡੀਸੀ ਸਾਹਿਬ ਜਲੰਧਰ, ਮਾਨਯੋਗ ਐਸਐਸਪੀ ਜਲੰਧਰ ਜੀ, ਡੀਐਸਪੀ ਸ਼ਾਹਕੋਟ ਜੀ, ਐਸਐਚਓ ਸ਼ਾਹਕੋਟ, ਐਸਐਚਓ ਥਾਣਾ ਲੋਹੀਆਂ, ਪ੍ਰਸ਼ਾਸਨ ਜਿੰਨਾ ਮਾਲ ਵਿਭਾਗ ਦਾ ਜੀ ਸ਼ਾਹਕੋਟ, ਅਸੀਂ ਉਹਨਾਂ ਦੀ ਮਾਨਯੋਗ ਅਦਾਲਤ ਦੀ ਮੰਨਣਯੋਗ ਹੈ ਜੀ, ਪਰ ਸਾਨੂੰ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ ਪਰੇਸ਼ਾਨ ਕੀਤਾ ਜਾਂਦਾ, ਸਾਨੂੰ ਮਰਨ ਤੋਂ ਮਜਬੂਰ ਕੀਤਾ ਜਾਂਦਾ ਜੀ। ਕੱਲ ਨੂੰ ਕੋਈ
ਫੈਸਲਾ ਕਰੇਗੀ।
ਹਾਂਜੀ, ਉਹ ਕੋਰਟ ਜੋ ਫੈਸਲਾ ਕਰੇਗੀ ਫਿਰ ਉਦੋਂ ਅਸੀਂ
ਵੀ ਅਸੀਂ
ਪਰ ਇਹ ਹਾਂਜੀ ਕੋਰਟ ਦੇ ਕੇਸ ਚੱਲਣ ਦੇ ਬਾਅਦ
ਕੋਰਟ ਦੇ ਫੈਸਲੇ ਨੂੰ ਮੰਨਣ ਨੂੰ ਤਿਆਰ?
ਹਾਂਜੀ ਪਰ ਇਹ ਗੁੰਡਾਗਰਦੀ ਫਿਰ ਕਿਹੜੇ ਲੈਵਲ ਤੇ ਕਰਦੇ ਨੇ?
ਬਿਲਕੁਲ ਤਿਆਰ ਬੈਠੇ
ਅਧਿਕਾਰ ਇਹਨਾਂ ਨੂੰ ਹੈਗਾ ਵੀ ਰੋਜ਼ ਆ ਜਾਣ। ਨੰਬਰ ਦੂਸਰੀ ਗੱਲ ਵੀ ਇਹ ਕਹਿੰਦੇ ਨੇ ਬੁੜੀਆਂ ਲੈ ਕੇ ਜਾਂਦਾ ਹੈ। ਮੈਂ ਅੱਸੀ ਪਰਸੈਂਟ ਹੈਂਡੀਕੈਪ ਆ, ਮੇਰੀ ਫਿਰ ਹਿਫਾਜ਼ਤ ਵਾਸਤੇ ਮੇਰੀਆਂ ਭੈਣ ਵਿਧਵਾ ਤੇ ਜਿੰਦੀਆਂ ਦੋ ਲੜਕੀਆਂ ਮੇਰੇ ਨਾਲ ਰਹਿੰਦੀਆਂ ਨੇ, ਉਹਨਾਂ ਨੇ ਮੇਰੇ ਨਾਲ ਜਾਣਾ ਹੀ ਜਾਣਾ ਹੈ।
ਅਸੀਂ ਤਾਂ-
ਚਾਹੇ ਫਿਰ ਬੁੜੀਆਂ ਦਿਸਣ ਤੇ ਚਾਹੇ ਕੋਸ਼ਿਸ਼ ਦਿਸੇ, ਮੇਰੀ ਹਿਫਾਜ਼ਤ ਵਾਸਤੇ ਉਹਨਾਂ ਨੇ
ਕਿਉਂਕਿ ਮੈਂ ਅਸੀਂ ਆਦੀ ਫੈਮਿਲੀ ਲੈ ਕੇ ਜਾਂਦੇ ਜੀ, ਕੋਈ ਤੀਜਾ ਬੰਦਾ।
ਥੋੜਾ ਜਿਹਾ ਚਾਨਣਾ ਪਾ ਦਿਓ।
ਹਾਂਜੀ।
ਇਹ ਕਿੰਨੇ ਹਿੱਸੇ ਆ ਜਿਹੜੀ ਜ਼ਮੀਨ?
ਇਹ ਛੇ ਹਿੱਸੇ ਜੀ।
ਜੀ, ਛੇ ਹਿੱਸੇ।
ਕੌਣ ਕੌਣ ਇਹਦੇ ਹਿੱਸੇਦਾਰ?
ਇਹਦੇ ਚ ਅਹ, ਹਰਜਿੰਦਰ ਸਿੰਘ ਜੀ, ਪਹਿਲਾਂ ਮਾਤਾ ਗੁਰਮੇਜ ਕੌਰ, ਫਿਰ ਬਲਵਿੰਦਰ, ਫਿਰ ਹਰਜਿੰਦਰ ਸਿੰਘ ਹੈ ਜੀ, ਫਿਰ ਹੈਗੇ ਜੀ ਆਪਣੇ ਸਿਮਰ ਕੌਰ ਜੀ, ਕਰਮਜੀਤ ਕੌਰ ਤੇ ਸਵਰਨਜੀਤ ਕੌਰ ਜੀ। ਛੇ ਹਿੱਸੇਦਾਰ ਹੈ ਜੀ।
ਫਿਰ ਫਿਰ ਮੁੜ ਝੁੜ ਕੇ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਕੇਸ ਤੁਸੀਂ ਕਹਿ ਰਹੇ ਹੋ ਚੱਲ ਰਿਹਾ ਹੈ ਤੇ ਉਹ
ਹਾਂਜੀ ਹਾਂਜੀ ਗੁੰਡਾਗਰਦੀ ਜਾਂ ਦਾਦਾਗੀਰੀ ਕਰਦੇ ਆ।
ਕਾਗਜ਼ ਕਿਵੇਂ ਬਣ ਗਏ, ਸਮਝ ਨਹੀਂ ਆ ਰਹੀ।
ਉਹ ਪੈਸੇ ਦੇ ਜ਼ੋਰ ਤੇ ਸਾਰਾ ਕੁਝ ਕਰਾਈ ਜਾ ਰਹੇ ਪੱਤਰਕਾਰ ਸਾਹਿਬ ਜੀ।
ਕਾਗਜ਼ ਉਹੀ ਤਾਂ ਪਤਾ ਨਹੀਂ ਲੱਗਣ ਦਿੰਦੇ, ਸਾਨੂੰ ਗੁੰਮਰਾਹ ਕਰ ਲੈਂਦੇ ਨੇ। ਕੇਸ ਚੱਲਣ ਦੀ ਬਾਵਜੂਦ ਵੀ ਕਿ- ਕਿੱਦਾਂ ਕੇਸ ਅਦਾਲਤ ਤੋਂ ਆਪਾਂ ਬਲ- ਕੰਮ ਕਰ ਸਕਦੇ ਨਹੀਂ ਕਰ ਸਕਦੇ।
ਬਾਈ ਜੀ, ਇੱਕ ਵਾਰੀ ਕਲੀਅਰ ਤੌਰ ਤੇ ਕਾਗਜ਼ ਦਿਖਾ ਦਿਓ ਜਿਹੜਾ ਤੁਸੀਂ ਕਹਿੰਦੇ ਕੇਸ ਚੱਲ ਰਿਹਾ।
ਆਹ ਦੇਖੋ ਜੀ।
ਆਹ ਤੁਹਾਨੂੰ ਇੱਕ
ਆਹ ਮੈਂ ਕਹਿੰਦਾ ਆਹ ਇੱਧਰ ਆ
ਇਹ ਇਹ ਆ ਮੋਬਾਈਲ 'ਚ ਵੀ ਦੇਖ ਲਓ, ਜਿੰਦੀ ਨੈਕਸਟ ਸਤਾਰਾਂ ਤਰੀਕ ਆ।
ਆਹ ਵੀ ਦੇਖ ਲਓ ਜੀ, ਜਿਹੜਾ ਸਾਡੇ ਤੇ ਕੇਸ ਲੱਗਿਆ ਹੈ।
ਕੇਸ ਚੱਲ ਰਿਹਾ।
ਆਹ ਵੀ ਦੇਖ ਲਓ ਜੀ।
ਨੇ ਥਾਣੇ ਵੀ ਕਿਹਾ ਵੀ ਕੇਸ ਨਹੀਂ ਚੱਲ ਰਿਹਾ, ਝੂਠ ਬੋਲ।
ਫਿਰ ਸਾਡੇ ਤੇ ਦੇਖੋ ਜੀ ਐਲੀਗੇਸ਼ਨ ਲਾਏ ਜਾਂਦੇ ਵੀ ਸਾਡੇ ਗਲ ਪੈਂਦੇ ਜੀ, ਸਾਡੇ ਜੇ ਉਹ ਬੁੜੀ। ਅਸੀਂ ਕੋਈ ਤੀਜਾ ਬੰਦਾ ਨਹੀਂ ਬੁਲਾਉਂਦੇ ਜੀ।
ਪਰਸੈਂਟ ਹੈਂਡੀਕੈਪ, ਗੁੰਡਾਗਰਦੀ ਕੀ ਕਰਾਂਗਾ?
ਅਸੀਂ ਦਸ ਮੈਂਬਰ ਆ, ਪੰਜ ਬੱਚੇ, ਪੰਜ ਵੱਡੇ, ਦਸ ਹੀ ਕੱਲ ਗਏ ਆ।
ਚਾਰ ਬੇਟੀਆਂ ਨੇ, ਇੱਕ ਬੇਟਾ ਸਾਡਾ।
ਅਫਸਰ ਆ ਕੇ ਸਾਨੂੰ ਕਹਿੰਦਾ ਤੁਸੀਂ ਬੋਲਦੀਆਂ ਕਿੱਦਾਂ, ਉਤਰਦੇ ਹੀ ਗੱਡੀ ਚੋਂ ਬੋਲਿਆ ਵੀ ਤੁਸੀਂ ਏਦਾਂ ਬੋਲਦੇ ਜਿੱਦਾਂ ਚਾਬੀ ਛੱਡੀ ਹੁੰਦੀ ਹੈ। ਇਹ ਅਫਸਰ ਬਣਾਇਆ ਕਿਨੇ? ਮੈਂ ਇਹ ਪੁੱਛਣਾ ਚਾਹੁੰਦੀ ਆ ਉਹਨਾਂ ਨੂੰ ਵੀ ਇਹ ਅਫਸਰ ਬਣਾਇਆ ਕਿਸ ਨੇ, ਜਿਹਨੂੰ ਪਤਾ ਹੀ ਨਹੀਂ, ਤਮੀਜ਼ ਹੀ ਨਹੀਂ ਇਹ ਬੋਲਣ ਦੀ ਵੀ ਕਿਵੇਂ ਬੋਲਿਆ।
ਅੱਜ ਫਿਰ ਸਾਡੇ ਤੇ ਹੁਣ ਐਲੀਗੇਸ਼ਨ ਦੀ ਦਰਖਾਸਤ ਲਾਤੀ ਲੋਹੀਆਂ ਥਾਣੇ 'ਚ ਵੀ ਚਾਰ ਵਜੇ ਸੱਦੇ ਕੇ ਸਾਡੇ ਗਲ ਪਏ ਜੀ। ਪਹਿਲਾਂ ਉਹਨਾਂ ਨੂੰ ਪੁੱਛਿਆ ਜਾਵੇ ਕਿ ਜਨਾਨੀਆਂ ਨੂੰ ਇਦਾਂ ਬੋਲਿਆ ਜਾਂਦਾ। ਫਿਰ ਉਹ ਰਿਟਾਇਰ ਅਫਸਰ, ਕੋਈ ਉਹ ਮੌਜੂਦਾ ਅਫਸਰ ਨਹੀਂ, ਕੋਈ ਕੋਰਟ ਦੇ ਆਰਡਰ ਨਹੀਂ ਜੀ।
ਕੋਈ ਆਰਡਰ ਨਹੀਂ ਦਿੱਤਾ।
ਜਾਣਦੇ ਹੋ ਕੌਣ ਹੈ?
ਕੌਣ ਹੈਗਾ, ਕੌਣ ਨਹੀਂ ਹੈਗਾ ਜੀ।
ਨਹੀਂ ਪਤਾ ਹੁੰਦਾ।
ਕਦੀ।
ਇਹਨਾਂ ਦਾ ਅਪੀਲ ਹੀ ਕਰਦਾ ਕਿ ਮੈਂ ਤਾਂ ਪਹਿਲਾਂ ਹੀ ਰੱਬ ਦਾ ਮਾਰਿਆ ਅੱਸੀ ਪਰਸੈਂਟ ਹੈਂਡੀਕੈਪ ਆ। ਇੱਕ ਮੇਰੀ ਸਿਸਟਰ ਮੇਰੇ ਤੇ ਵਿਧਵਾ ਦੋ ਲੜਕੀਆਂ ਸਮੇਤ ਰਹਿ ਰਹੀ ਹੈ। ਕੱਲ ਨੂੰ ਕੋਈ ਵੀ ਮੇਰੇ ਪਰਿਵਾਰ ਦੇ ਜੀਆਂ ਨਾਲ ਜਾਂ ਮੇਰੇ ਨਾਲ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਏ, ਤੇਜਾ ਸਿੰਘ ਪੁੱਤਰ ਵਰਿਆਮ ਸਿੰਘ, ਸੁਮਿੰਦਰ ਕੁਮਾਰ ਕਾਲਾ ਆੜਤੀਆ ਤੇ ਜਿਹੜੇ ਇਹਨਾਂ ਦੇ ਨਾਲ ਸਪੋਰਟ ਕਰ ਰਹੇ ਨੇ, ਸਾਰੇ ਜ਼ਿੰਮੇਵਾਰ ਨੇ ਸਾਡੀ। ਕੁਛ ਵੀ ਹੋ ਗਿਆ ਚਾਹੇ,
ਕਿਉਂਕਿ ਅਸੀਂ ਤੀਸਰੀ ਪਾਰਟੀ ਦਾ ਅਸੀਂ ਬਿਲਕੁਲ ਨਹੀਂ ਜਾਣਦੇ ਜੀ ਉਹ ਕਿੱਥੋਂ ਦੀ ਹੈ, ਕੌਣ ਹੈ, ਕਿੱਥੋਂ ਆਏ ਹੈ, ਕਿੱਥੇ ਕਿੱਥੇ ਰਹਿ ਰਹੇ।
ਕਿਉਂਕਿ ਅਸੀਂ ਇਹਨਾਂ ਗੁੰਡਿਆਂ ਗੁੰਡਿਆਂ ਦੇ ਨਾਲ ਨਾ ਮੁਕਾਬਲਾ ਕਰਨ ਜੋਗੇ ਨਹੀਂ ਹੈਗੇ ਆ। ਅਸੀਂ ਸਿਰਫ ਗਰੀਬ ਬੰਦੇ ਆ ਤੇ ਗਰੀਬ ਹੀ ਰਵਾਂਗੇ।
ਚਾਰ ਬੇਟੀਆਂ ਨੇ, ਇੱਕ ਸਾਡਾ ਬੇਟਾ, ਅਸੀਂ ਕਿੱਥੋਂ ਮੁਕਾਬਲਾ ਇਹਨਾਂ ਦਾ ਕਰ।
ਜ਼ਮੀਨ ਦਾ ਬਕੂਆ ਉਹ ਸ਼ਹਿਰ ਜਲਾਲਪੁਰ ਦਾ ਪੈਂਦਾ। ਤੁਸੀਂ ਖੇਤ ਦੇ ਵਿੱਚ ਕੱਲ ਵੀ ਗਏ ਸੀ, ਤੇ ਕੀ ਵਾਕਿਆ ਕੀ ਹੋਇਆ?
ਬ੍ਰਦਰ, ਇਹ ਜ਼ਮੀਨ ਮੈਂ ਹੁਣ ਹੀ ਖਰੀਦੀ ਆ, ਕੁਛ ਦਿਨ ਪਹਿਲਾਂ ਹੀ।
ਠੀਕ ਹੈ,
ਤੇਜਾ ਸਿੰਘ ਤੋਂ, ਉਹ ਸ਼ੇਰਪੁਰ ਤੈਬਾਂ ਦਾ ਵਸਨੀਕ ਆ, ਉਹਨਾਂ ਤੋਂ ਖਰੀਦੀ ਆ। ਉਹਨਾਂ ਨੇ ਮੇ- ਕਣਕ ਵੱਢ ਕੇ ਮੈਨੂੰ ਕਬਜ਼ਾ ਦੇ ਦਿੱਤਾ ਜ਼ਮੀਨ ਦਾ ਰਜਿਸਟਰੀ ਕਰਵਾਉਣ ਤੋਂ ਬਾਅਦ। ਜਦੋਂ ਵੀ ਉੱਥੇ ਜ਼ਮੀਨ 'ਚ ਜਾਂਦੇ ਆ, ਉੱਥੇ ਕੁਛ ਸ਼ਰਾਰਤੀ ਅਨਸਰ ਹੀ ਆਪਾਂ ਕਹਿ ਸਕਦੇ ਆ ਬੈਠੇ ਨੇ।
ਬਿਲਕੁਲ
ਜਦੋਂ ਵੀ ਜਾਂਦੇ ਆ, ਉਦੋਂ ਇਹ ਉੱਥੇ ਹੱਲਾ ਗੁੱਲਾ ਕਰਦੇ ਨੇ, ਸਾਨੂੰ ਸਾਡੀ ਜ਼ਮੀਨ 'ਚ ਵੜਨ ਨਹੀਂ ਦਿੰਦੇ, ਕਦੇ ਕੁਛ ਕਰਦੇ ਨੇ, ਕਦੇ ਸੜਨ ਦੀਆਂ ਧਮਕੀਆਂ ਦਿੰਦੇ ਨੇ, ਕਦੇ ਪੈਟਰੋਲ ਚੁੱਕ ਕੇ ਆ ਜਾਂਦੇ ਨੇ। ਕੱਲ ਨਾ ਅਹ ਇਹਨਾਂ ਨੇ ਪਹਿਲਾਂ ਠੱਡੇ ਠੁੱਡੇ ਪੱਟੇ ਸਨ, ਜ਼ਮੀਨ ਦੀ ਨਿਸ਼ਾਨਦੇਹੀ ਹੋਈ ਸੀ, ਦਖਲ ਪਿਆ ਸੀ ਤੇਜਾ ਸਿੰਘ ਦਾ। ਮੈਂ ਇਹ ਸੋਚਦਾ ਸੀ ਵੀ ਮੈਂ ਕਿਸੇ ਹੋਰ ਦੀ ਨਾਲ ਲੱਗਦੀ ਜ਼ਮੀਨ ਨਾ ਵਾਹ ਲਾਂ। ਮੈਂ ਨਿਸ਼ਾਨਦੇਹੀ ਦੀ ਦਰਖਾਸਤ ਦਿੱਤੀ ਸੀ, ਜਿਹੜੀ ਤਹਿਸੀਲਦਾਰ ਸਾਹਿਬ ਤੋਂ ਮਾਰਕ ਹੋ ਕੇ ਕਾਨੂੰਗੋ ਸਾਹਿਬ ਨੂੰ ਗਈ। ਕੱਲ ਕਾਨੂੰਗੋ ਸਾਹਿਬ ਮੌਕੇ ਤੇ ਆਏ ਨਿਸ਼ਾਨਦੇਹੀ ਕਰਨ। ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਨਿਸ਼ਾਨਦੇਹੀ ਹੋਣ ਲੱਗੀ ਹੈ, ਇਹਨਾਂ ਨੇ ਫਿਰ ਸਾਡੇ ਤੇ ਹਮਲਾ ਕੀਤਾ, ਹੱਲਾ ਗੁੱਲਾ ਕੀਤਾ।
ਕਿਹੜੇ ਕਿਹੜੇ ਬੰਦੇ ਨੇ?
ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੇ ਨਾਮ ਕੀ ਹੈ?
ਉਹਨਾਂ ਦੇ ਨਾਂ ਇੱਕ ਤਾਂ ਹੈਗੇ ਜੀ ਉਹ ਗੁਰਮੇਜ ਕੌਰ ਨੇ, ਵਿਧਵਾ ਨੇ ਜੰਗੀਰ ਸਿੰਘ ਦੇ, ਬਲਵਿੰਦਰ ਸਿੰਘ, ਹਰਜਿੰਦਰ ਸਿੰਘ, ਇਹ ਦੋਵੇਂ ਪੁੱਤਰ ਨੇ। ਹੋਰ ਵੀ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਸੀਗੇ। ਇਹ ਜ਼ਮੀਨ ਮੈਂ ਮੁੱਲ ਖਰੀਦੀ ਆ ਜੀ, ਤੇਜਾ ਸਿੰਘ ਤੋਂ ਖਰੀਦੀ ਆ, ਪੈਸੇ ਦੇ ਕੇ ਖਰੀਦੀ ਆ। ਮੇਰਾ ਇਹਨਾਂ ਨਾਲ ਕੋਈ ਝਗੜਾ ਨਹੀਂ। ਕਦੇ ਕੁਝ ਪੋਸਟ ਮੇਰੇ ਖਿਲਾਫ ਪਾ ਦਿੰਦੇ ਨੇ, ਕਦੇ ਕੋਈ ਪੋਸਟ ਮੇਰੇ ਖਿਲਾਫ ਪਾ ਦਿੰਦੇ ਨੇ। ਜੇ ਕੱਲ ਨੂੰ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਤਾਂ ਇਹਨਾਂ ਦੇ ਇਹ ਇਸ ਚੀਜ਼ ਦੇ ਆਪ ਜ਼ਿੰਮੇਵਾਰ ਹੋਣਗੇ। ਇਹਨਾਂ ਨੇ ਪਹਿਲਾਂ ਜ਼ਮੀਨ ਤੇਜਾ ਸਿੰਘ ਨੂੰ ਵੇਚੀ, ਤੇਜਾ ਸਿੰਘ ਤੋਂ ਜ਼ਮੀਨ ਮੈਂ ਖਰੀਦੀ। ਮੇਰਾ ਤਾਂ ਇਹਨਾਂ ਨਾਲ ਕੋਈ ਮਸਲਾ ਹੀ ਹੈ ਨਹੀਂ ਪੱਤਰਕਾਰ ਸਾਹਿਬ, ਇਹ ਤਾਂ ਐਵੇਂ ਜਾਣਬੁੱਝ ਕੇ ਬਣਾਉਂਦੇ ਨੇ। ਕੱਲ ਜਦੋਂ ਅਸੀਂ ਉੱਥੇ ਨਿਸ਼ਾਨਦੇਹੀ ਕਰਾਉਣ ਗਏ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਅੱਗ ਲੈ ਕੇ ਆ ਗਏ। ਮੇਰੇ ਨਾਲ ਸਰਦਾਰ ਗੁਰਚਰਨ ਸਿੰਘ ਸੀਗੇ, ਇਹਨਾਂ ਦਾ ਮੋਟਰਸਾਈਕਲ ਖੋਹ ਲਿਆ। ਉਹਦੀ ਪ੍ਰੋਪਰ ਵੀਡੀਓ ਏ, ਉਹ ਵੀ ਮੈਂ ਤੁਹਾਨੂੰ ਨਸ਼ਰ ਕਰ ਦਿਆਂਗਾ, ਦੇ ਦਿਆਂਗਾ।
ਹਾਂ, ਤੁਸੀਂ ਕਹਿ ਰਹੇ ਹੋ ਕਿ ਪ੍ਰੋਪਰ ਵੀਡੀਓ ਹੈ, ਪਰ ਜਦੋਂ ਅਸੀਂ ਪੁੱਛਿਆ ਤੇ ਉਹ ਕਹਿੰਦੇ ਕਿ ਅਸੀਂ ਤਾਂ ਮੋਟਰਸਾਈਕਲ ਕੋਈ ਲਿਆ ਹੀ ਨਹੀਂ।
ਨਹੀਂ ਜੀ ਨਹੀਂ, ਪੱਤਰਕਾਰ ਸਾਹਿਬ, ਤੁਹਾਨੂੰ ਮੈਂ ਵੀਡੀਓ ਵਿਖਾ ਦਿਆਂਗਾ।
ਅੱਛਾ, ਤੁਹਾਡੇ ਕੋਲੇ ਵੀਡੀਓ ਵੀਡੀਓ ਹੈ ਜੀ ਤੁਸੀਂ?
ਛੋਟਾ ਜਿਹੜਾ ਇਹਨਾਂ ਦਾ ਹੈਂਡੀਕੈਪਟ ਬੇਟਾ ਏ ਉਹਨਾਂ ਦਾ, ਉਹਨੇ ਮੁੰਡੇ ਨੇ ਚਾਬੀ ਖੋਈ ਇਹਨਾਂ ਦੇ ਹੱਥੋਂ।
ਵੱਡਾ ਮੁੰਡਾ ਉਹਨੂੰ ਆਪਣੇ ਘਰ ਲਿਜਾਂਦਾ ਦੇਖਿਆ ਗਿਆ। ਉਹ ਕਿਵੇਂ ਇਹ ਗੱਲ ਕਹਿ ਦੇਣਗੇ ਬਈ ਅਸੀਂ ਨਹੀਂ ਖੋਇਆ?
ਤਾਂ ਭਰਾ ਜੀ, ਪਤਾ ਨਹੀਂ ਤੁਸੀਂ ਝੂਠ ਮਾਰਦੇ ਆ, ਪਤਾ ਨਹੀਂ ਅਸੀਂ ਝੂਠ ਮਾਰਦੇ ਆ। ਅਸੀਂ ਤਾਂ ਤਾਂ ਮੰਨਾਂਗੇ ਤੁਸੀਂ ਵੀਡੀਓ ਦੇ ਸਕਦੇ ਜੀ।
ਬਿਲਕੁਲ, ਮੈਂ ਤੁਹਾਨੂੰ ਵੀਡੀਓ ਦੇ ਸਕਦਾ ਜੀ, ਵੀਡੀਓ ਦਾ ਕਲਿੱਪ ਲਾਓ ਵਿੱਚ ਇਹਦੇ। ਦੂਜਾ, ਜਦੋਂ ਕਾਨੂੰਗੋ ਸਾਹਿਬ ਆਏ ਉੱਥੇ, ਇਹ ਅੱਗ ਲਾ ਕੇ ਪਰਾਲੀ ਨੂੰ, ਉਹਨਾਂ ਤੇ ਵੀ ਇਹਨਾਂ ਨੇ ਹਮਲਾ ਕੀਤਾ। ਉਹਨਾਂ ਨੂੰ ਕਹਿੰਦੇ ਰਹੇ ਵੀ ਭਾਜੋ ਇੱਥੋਂ, ਅਸੀਂ ਕੋਈ ਪ੍ਰਸ਼ਾਸਨ ਪ੍ਰਸ਼ੂਸ਼ਨ ਨਹੀਂ ਮੰਨਦੇ। ਇਹ ਤਾਂ ਜੰਗਲ ਰਾਜ ਬਣਾ ਲਿਆ ਜੀ ਇਹਨਾਂ ਨੇ। ਇਹਨਾਂ ਦੇ ਆਪਣੇ ਖੇਤ 'ਚ ਵੀ ਜਾਣਾ ਹੁਣ ਤਾਂ ਔਖਾ ਹੋ ਗਿਆ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਜੀ, ਕਾਰਵਾਈ ਕਰੋ ਇਹਨਾਂ ਤੇ ਜਿਹੜੀ ਬਣਦੀ ਹੈ। ਮੈਨੂੰ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਮੇਰੇ ਜ਼ਮੀਨ ਆ ਉੱਥੇ, ਮੈਂ ਤਾਂ ਹਨੇਰੇ ਵੀ ਜਾਣਾ ਤੇ ਸਵੇਰੇ ਵੀ ਜਾਣਾ। ਇਹ ਤਾਂ ਜਦੋਂ ਅਸੀਂ ਜਾਂਦੇ ਆ ਉਦੋਂ ਹੀ। ਅੱਛਾ, ਫਿਰ ਇਹਨਾਂ ਦੀ ਸਭ ਤੋਂ ਵੱਡੀ ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਇਹ ਇਹ ਬੁੜੀਆਂ ਨੂੰ ਅੱਗੇ ਕਰ ਦਿੰਦੇ ਨੇ। ਬੁੜੀਆਂ ਨਾਲ ਤਾਂ ਅਸੀਂ ਲੜਦੇ ਭਿੜਦੇ ਜਾਂ ਕੁਝ ਕਹਿੰਦੇ ਵੀ ਚੰਗੇ ਨਹੀਂ ਲੱਗਦੇ। ਈਵਨ ਕਿ ਸਾਡੇ ਕਿਸੇ ਬੰਦੇ ਨੇ ਕੱਲ ਜ਼ਬਾਨ ਵੀ ਨਹੀਂ ਸਾਂਝੀ ਕੀਤੀ।
ਇੱਕ ਨਾ ਕਾਗਜ਼ ਲਈ ਫਿਰਦੇ ਆ ਜਿਹਦੇ ਉੱਤੇ ਦੋ ਹਜ਼ਾਰ ਵੀਹ ਸੌ ਪੱਚੀ ਸਤਾਰਾਂ ਤਰੀਕ ਪਾਈ ਆ, ਕਹਿੰਦਾ ਕਿ ਸਾਡਾ ਕੇਸ ਚੱਲ ਰਿਹਾ।
ਕੋਈ ਕੇਸ ਨਹੀਂ ਜੀ, ਉਹ ਤੇਜਾ ਸਿੰਘ ਨੇ ਕੇਸ ਕੀਤਾ ਸੀ ਬਲਵਿੰਦਰ ਸਿੰਘ ਤੇ। ਸਗੋਂ ਕਿ ਤੇਜਾ ਸਿੰਘ ਨੂੰ ਉਹਦਾ ਸਟੇ ਮਿਲਿਆ ਸੀ ਬਈ ਇਹ ਤੇਰੀ ਪੈਲੀ 'ਚ ਦਾਖਲ ਨਹੀਂ ਹੋ ਸਕਦੇ, ਤੇਰਾ ਕਬਜ਼ਾ ਦਖਲ ਪਿਆ ਤੇਜਾ ਸਿੰਘ ਦਾ ਕਾਨੂੰਨੀ ਤੌਰ ਤੇ ਜਿਹੜੇ ਬਾਈ ਅਦਾਲਤ ਪਿਆ। ਮਾਣਯੋਗ ਅਦਾਲਤ ਨੂੰ ਫਿਰ ਇਹ ਆਪਾਂ ਝੂਠਾ ਕਹਿ ਦਿੰਨੇ ਆ। ਇਹ ਤਾਂ ਫਿਰ ਮਾਣਯੋਗ ਅਦਾਲਤ ਦੀ ਤੋਹੀਨ ਹੋਈ ਨਾ ਜੀ ਇਸ ਮਸਲੇ ਤੇ। ਤਾਂ ਇਹ ਕੋਈ ਗੱਲ ਤਾਂ ਨਾ ਨਾ ਬਣੀ ਵੀ ਉਹ ਸਟੇ ਲਈ ਫਿਰਦੇ ਨੇ, ਉਹ ਸਤਾਰਾਂ ਤਰੀਕ ਕਹਿੰਦੇ ਨੇ। ਉਹ ਤਾਂ ਸਤਾਰਾਂ ਤਰੀਕ ਨੂੰ ਤੇਜਾ ਸਿੰਘ ਨੇ ਉੱਥੇ ਜਾ ਕੇ ਬਿਆਨ ਦੇਣੇ ਸੀਗੇ ਵੀ ਮੈਂ ਇਹ ਕਣਕ ਵੱਢੀ ਆ ਤੇ ਇਹ ਜ਼ਮੀਨ ਤੇ ਮੇਰਾ ਕਬਜ਼ਾ ਹੈ ਜੀ, ਇਹਨਾਂ ਤੋਂ ਮੈਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ। ਪਰ ਜਦੋਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਤੇਜਾ ਸਿੰਘ ਜ਼ਮੀਨ ਵੇਚ ਗਿਆ, ਜ਼ਮੀਨ ਮੈਂ ਖਰੀਦ ਲਈ, ਇਹਨਾਂ ਨੂੰ ਐਂ ਲੱਗਿਆ ਵੀ ਇਹ ਬੰਦਾ ਧਰਮਕੋਟ ਰਹਿੰਦਾ, ਵੀ ਧਰਮਕੋਟ ਤੋਂ ਆਉਣਾ ਇਹਨੂੰ ਔਖਾ ਹੈ ਤੇ ਅਸੀਂ ਜ਼ਮੀਨ ਤੇ ਕਬਜ਼ਾ ਕਰ ਲੈਂਦੇ ਆ। ਕਬਜ਼ਾ ਕਰਨ ਦੀ ਕੋਸ਼ਿਸ਼ ਹੀ ਕਰਦੇ ਨੇ। ਦੂਜੀ ਗੱਲ, ਇਹ ਜ਼ਮੀਨ ਮੇਰੇ ਖੁਦ ਦੇ ਨਾਂ ਤੇ ਨਹੀਂ ਹੈਗੀ। ਮੇਰਾ ਬ੍ਰਦਰ ਇਨ ਲਾਅ ਹੈ ਅਰਸ਼ਦੀਪ ਸਿੰਘ ਹਰਿਆਣੇ ਤੋਂ, ਉਹਦਾ ਮੁਖਤਿਆਰੇ ਖਾਸ ਮੇਰੇ ਕੋਲੇ ਆ ਜੀ। ਉਹ ਦੂਰ ਹੋਣ ਕਰਕੇ ਉਹ ਦੇਖਭਾਲ ਨਹੀਂ ਕਰ ਸਕਦਾ, ਮੈਂ ਉਸ ਜ਼ਮੀਨ ਦੀ ਦੇਖਭਾਲ ਕਰਦਾ। ਇਸ ਤੋਂ ਸਿਵਾਏ ਮੇਰਾ ਇਹਨਾਂ ਨਾਲ ਕੋਈ ਤਲਕ ਹੀ ਹੈ ਨਹੀਂ। ਉਹ ਜ਼ਮੀਨ ਪੈਸੇ ਦੇ ਕੇ ਖਰੀਦੀ ਗਈ ਹੈ ਜੀ, ਕੋਈ ਅਸੀਂ ਫ੍ਰੀ 'ਚ ਨਹੀਂ ਖਰੀਦੀ। ਉਹ ਸਾਡੀ ਜ਼ਮੀਨ ਹੈ, ਮਾਲਕੀ ਸਾਡੀ ਹੈ, ਇੰਤਕਾਲ ਮਨਜ਼ੂਰ ਹੋ ਚੁੱਕਿਆ ਹੈ। ਤਹਿਸੀਲਦਾਰ ਸਾਹਿਬ ਵੱਲੋਂ ਹੀ ਮਾਰਕਿੰਗ ਹੋਈ ਸੀਗੀ ਐਪਲੀਕੇਸ਼ਨ ਕਾਨੂੰਗੋ ਸਾਹਿਬ ਨੂੰ ਵੀ ਇਹਦੀ ਨਿਸ਼ਾਨਦੇਹੀ ਕਰਕੇ ਆਓ। ਕੋਈ ਕਿਸੇ ਕਿਸਮ ਦਾ ਸਟੇ ਨਹੀਂ। ਜੇ ਇਹਨਾਂ ਦਾ ਕੋਈ ਰੌਲਾ ਸੀਗਾ ਤਾਂ ਇਹ ਇਹ ਦਖਲ ਨਾ ਦਿੰਦੇ ਤੇਜਾ ਸਿੰਘ ਨੂੰ। ਇਹਨਾਂ ਨੇ ਤੇਜਾ ਸਿੰਘ ਨੂੰ ਦਖਲ ਪਵਾ ਕੇ ਦਿੱਤਾ ਜੀ ਬਕਾਇਦਾ। ਚਲੋ ਉਹ ਗੱਲ ਵੱਖਰੀ ਰਹਿ ਗਈ, ਇਹ ਆਪਣਾ ਉਹਨਾਂ ਨਾਲ ਨਿਬੜਨ ਜੀ, ਸਾਡੇ ਨਾਲ ਤਾਂ ਇਹਨਾਂ ਦਾ ਕੋਈ ਮਸਲਾ ਹੀ ਨਹੀਂ, ਅਸੀਂ ਤਾਂ ਆਪਣੀ ਖਰੀਦ।
ਅਸੀਂ ਚਾਹੁੰਦੇ ਹਾਂ ਕਿ ਫਿਰ ਤੁਸੀਂ ਇੱਕ ਵਾਰੀ ਉਹ ਕਾਗਜ਼ ਜ਼ਰੂਰ ਸਾਨੂੰ ਦਿਖਾ ਦਿਓ ਜਿਹੜੇ ਤੁਸੀਂ ਜ਼ਮੀਨ ਖਰੀਦੀ ਹੈ ਜਾਂ ਜੋ ਵੀ।
ਹਾਂਜੀ,
ਹਾਂ, ਉਹ ਜ਼ਰੂਰੀ ਹੈ ਵੀ ਸਾਨੂੰ ਪਤਾ ਲੱਗੇ ਵੀ ਵਾਕਿਆ।
ਆਹ ਦੇਖੋ ਜੀ ਰਜਿਸਟਰੀ,
ਜੀ ਹਾਂਜੀ
ਠੀਕ ਹੈ ਜੀ। ਤੇਜਾ ਸਿੰਘ ਤੋਂ ਜ਼ਮੀਨ ਖਰੀਦੀ ਅਰਸ਼ਦੀਪ ਸਿੰਘ ਨੇ ਜੀ, ਠੀਕ ਹੈ ਜੀ।
ਜੀ
ਆਹ ਰਜਿਸਟਰੀ ਹੋਈ ਆ, ਇਹ ਰਜਿਸਟਰੀ ਸਾਡੀ ਹੋਣੀ ਹੋਈ ਆ ਜੀ ਬਾਰਾਂ ਜੂਨ, ਠੀਕ ਹੈ ਜੀ।
ਜੀ
ਆਹ ਜਮ੍ਹਾਂਬੰਦੀ ਹੈ ਜੀ, ਇਹਦੇ ਵਿੱਚ ਬਕਾਇਦਾ ਪਹਿਲਾਂ ਤੇਜਾ ਸਿੰਘ ਦੇ ਨਾਂ ਮਲਕੀਅਤ ਤਬਦੀਲ ਹੋਈ ਆ, ਉਸ ਤੋਂ ਬਾਅਦ ਆ ਇੰਤਕਾਲ ਗਾਂ ਸਾਡੇ ਨਾਂ ਤੇ ਚੜ ਚੁੱਕਿਆ ਜੀ, ਅਰਸ਼ਦੀਪ ਸਿੰਘ ਦੇ ਨਾਂ ਤੇ ਚੜ ਚੁੱਕਿਆ।
ਜੀ ਜੀ ਜੀ
ਆ ਰਿਹਾ ਜੀ ਮੁਖਤਿਆਰੇ ਖਾਸ ਅਰਸ਼ਦੀਪ ਸਿੰਘ ਦਾ, ਠੀਕ ਹੈ ਜੀ।
ਜੀ
ਹੁਣ ਇਸ ਤੋਂ ਸਿਵਾਏ ਮੈਂ ਕੁਝ ਹੋਰ ਕਹਿਣਾ ਵੀ ਨਹੀਂ ਚਾਹੁੰਦਾ, ਕਿਉਂਕਿ ਮੈਂ ਤਾਂ ਜ਼ਮੀਨ, ਹਾਂਜੀ,
ਔਰ ਪ੍ਰਸ਼ਾਸਨ ਨੂੰ ਤੁਸੀਂ ਕੀ ਬੇਨਤੀ ਕਰਦੇ? ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ?
ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨੂੰ ਤਾਂ ਮੈਂ ਇਹੀ ਬੇਨਤੀ ਕਰਦਾ ਜੀ, ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਮੈਨੂੰ ਬਣਦਾ ਮੇਰੀ ਜ਼ਮੀਨ ਦਾ ਹੱਕ ਦਵਾਇਆ ਜਾਵੇ। ਦੂਜਾ ਇਹ ਉੱਥੇ ਜਾ ਕੇ ਲਾਲਾ ਲਾਲਾ ਕਰਦੇ ਨੇ, ਸ਼ਰਾਰਤੀ ਅਨਸਰ ਨੇ ਜੀ, ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਆਉਂਦਾ ਬੀਬੀਆਂ ਨੂੰ ਅੱਗੇ ਕਰਕੇ ਸਿਵਾਏ ਇਹ ਚਾਹੁੰਦੇ ਨੇ ਵੀ ਅਸੀਂ ਲੜੀਏ, ਪਰ ਅਸੀਂ ਲੜਨਾ ਨਹੀਂ ਚਾਹੁੰਦੇ। ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਕਹਿਣਾ ਨਹੀਂ ਚਾਹੁੰਦੇ, ਨਾ ਹੀ ਅਸੀਂ ਲੜਨਾ ਚਾਹੁੰਦੇ ਆ। ਅਸੀਂ ਤਾਂ ਆਪਣੀ ਜ਼ਮੀਨ 'ਚ ਜਾਂਦੇ ਆ ਜੀ, ਅਸੀਂ ਜ਼ਮੀਨ 'ਚ ਆਪਣੀ 'ਚ ਜਾਣਾ ਹੀ ਜਾਣਾ। ਈਵਨ ਕਿ ਉੱਥੇ ਇੱਕ ਕੱਲ ਹੋਰ ਵੀ ਘਟਨਾ ਹੋਈ, ਜਦੋਂ ਨਿਸ਼ਾਨਦੇਹੀ ਹੋਣ ਲੱਗੀ, ਉੱਥੇ ਘਟਨਾ ਇਹ ਹੋਈ, ਇਹਨਾਂ ਦਾ ਇੱਕ ਗੁਆਂਢੀ ਹੈ ਗੁਰਦੇਵ ਸਿੰਘ ਢੋਲੇਵਾਲ ਤੋਂ, ਉਹਨੇ ਇਸੇ ਜ਼ਮੀਨ ਦਾ ਬਿਆਨਾ ਕਿਤੇ ਉਹਦੇ ਨਾਲ ਵੀ ਕੀਤਾ ਹੋਇਆ ਸੀ, ਕਿਸੇ ਹੋਰ ਨਾਲ ਵੀ ਕੀਤਾ ਹੋਇਆ ਸੀ।
ਹਾਂਜੀ। ਅੱਛਾ ਜੀ, ਕਿਸੇ ਹੋਰ ਨਾਲ ਵੀ
ਉਹਦੇ ਨਾਲ ਕਰਕੇ ਉਹਦੇ ਤੋਂ ਵੀ ਪੰਦਰਾਂ ਲੱਖ ਰੁਪਈਆ ਉਹ ਕਹਿੰਦਾ ਮੇਰੇ ਮੇਰੇ ਨਾਲ ਇਹਨਾਂ ਨੇ ਠੱਗੀ ਕੀਤੀ ਹੈ। ਈਵਨ ਕਿ ਤੇਜਾ ਸਿੰਘ ਨੇ ਜ਼ਮੀਨ ਪਹਿਲਾਂ ਖਰੀਦ ਚੁੱਕਿਆ ਸੀ ਤੇਜਾ ਸਿੰਘ, ਇਸ ਕਰਕੇ ਉਹਦਾ ਵਿਚਾਰੇ ਦਾ ਬਿਆਨਾ ਵਿੱਚ ਹੀ ਰਹਿ ਗਿਆ। ਹੋਰ ਵੀ ਮੈਂ ਤਾਂ ਸੁਣਿਆ ਵੀ ਲੋਕਾਂ ਨਾਲ ਇਹ ਠੱਗੀਆਂ ਠੁੱਗੀਆਂ ਮਾਰਦੇ ਨੇ, ਇਹਨਾਂ ਦਾ ਕੰਮ ਹੀ ਇਹ ਆ। ਇਹਦਾ ਅਸਲ ਦੇ ਵਿੱਚ ਇਹ ਜਦੋਂ ਪ੍ਰਸ਼ਾਸਨ ਕੋਲ ਜਾਂਦੇ ਨੇ ਜਾਂ ਕਿਸੇ ਕੋਲੇ ਕੋਈ ਪੋਸਟ ਪਾਉਂਦੇ ਨੇ, ਹੁਣ ਇਹ ਮੇਰੇ ਖਿਲਾਫ ਪੋਸਟਾਂ ਪਾ ਰਹੇ ਨੇ, ਧੱਕਾ ਤਾਂ ਮੈਂ, ਹਾਂਜੀ, ਮੇਰੀ ਛਵੀ ਖਰਾਬ ਕਰ ਰਹੇ ਨੇ।
ਛਵੀ ਖਰਾਬ ਹੋ ਰਹੀ ਹੈ, ਛਵੀ ਖਰਾਬ ਹੋ ਰਹੀ ਹੈ।
ਦੂਜੀ ਗੱਲ, ਮੈਂ ਕੋਈ ਧੱਕੇ ਵਾਲੀ ਗੱਲ ਹੀ ਨਹੀਂ ਕਰਦਾ ਜੀ। ਜਿਹੜੀ ਜ਼ਮੀਨ ਦਾ ਮਾਲਕ ਮੈਂ ਆ, ਉਹ ਜ਼ਮੀਨ ਮੈਂ ਕਿਸੇ ਨੂੰ ਦਾਨ ਥੋੜਾ ਕਰ ਦੇਣੀ ਹੈ ਜੀ। ਮੈਂ ਪੈਸੇ ਦੇ ਕੇ ਖਰੀਦੀ ਹੈ, ਚਾਹੇ ਉਹ ਮੇਰੇ ਬ੍ਰਦਰ ਇਨ ਲਾਅ ਨੇ ਖਰੀਦੀ ਹੈ, ਖਰੀਦ ਖਰੀਦੀ ਤਾਂ ਅਸੀਂ ਪੈਸੇ ਦੇ ਕੇ ਹੈ ਨਾ ਜੀ। ਦੂਜੀ ਗੱਲ, ਅਸੀਂ ਤਾਂ ਤੇਜਾ ਸਿੰਘ ਤੋਂ ਖਰੀਦੀ ਹੈ, ਇਹਨਾਂ ਨਾਲ ਤਾਂ ਸਾਡਾ ਕੋਈ ਤਲਕ ਹੀ ਹੈ ਨਹੀਂ। ਇਹ ਤਾਂ ਜਾਣ ਬੁੱਝ ਕੇ ਇਸ ਕਹਾਣੀ 'ਚ ਸਾਨੂੰ ਵਾੜਦੇ ਪਏ ਨੇ ਜੀ।
ਅੱਛਾ ਜੀ, ਇੱਕ ਇਹ ਸਵਾਲ ਆ ਵੀ ਅਹ, ਤੁਸੀਂ ਕਹਿੰਦੇ ਹੋ ਵੀ ਸਾਡਾ ਇਹਨਾਂ ਦੇ ਨਾਲ ਮਤਲਬ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ, ਇੱਕ ਪਾਸੇ ਪੋਸਟਾਂ ਪਾਈ ਜਾਂਦੇ ਆ ਵੀ ਸਾਨੂੰ ਸੰਦੀਪ ਧਰਮਕੋਟ ਧਮਕੀਆਂ ਦਿੰਦਾ, ਇੱਕ ਪਾਸੇ ਵੀਡੀਓ ਦੇ ਵਿੱਚ ਕਹਿ ਰਿਹਾ ਸਾਡਾ ਸੰਦੀਪ ਸਿੰਘ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਇਸੇ ਗੱਲ ਦੀ ਤਾਂ ਮੈਨੂੰ ਸਮਝ ਨਹੀਂ ਨਾ ਆ ਰਹੀ ਜੀ। ਉਹ ਵੀ ਵੀਡੀਓ ਮੇਰੇ ਕੋਲ ਹੈ ਜਿਹਦੇ 'ਚ ਇਹ ਕਹਿੰਦਾ ਪਿਆ ਵੀ ਸੰਦੀਪ ਸਿੰਘ ਨਾਲ ਕੋਈ ਲੈਣਾ ਦੇਣਾ ਨਹੀਂ।
ਕੋਈ ਲੈਣਾ
ਉਹ ਵੀ ਮੈਂ ਤੁਹਾਨੂੰ ਪੱਤਰਕਾਰ ਸਾਹਿਬ ਵੀਡੀਓ ਦੇ ਦਿਆਂਗਾ। ਉਹ ਕਹਿੰਦੇ ਅਸੀਂ ਜਾਣਦੇ ਹੀ ਨਹੀਂ ਸੰਦੀਪ ਸਿੰਘ ਨੂੰ। ਇੱਕ ਪਾਸੇ ਉਹ ਕਹਿ ਰਿਹਾ ਸੰਦੀਪ ਸਿੰਘ ਸੰਧੂ ਧਰਮਕੋਟ ਤੋਂ ਸਾਨੂੰ ਧਮਕੀਆਂ ਦਿੰਦਾ। ਧਮਕੀਆਂ ਦੇਣ ਦੀ ਜਿਹੜੀ ਗੱਲ ਏ, ਕੱਲ ਵਾਲੀ ਵੀਡੀਓ ਤੁਸੀਂ ਦੇਖ ਲਓ, ਅਸੀਂ ਤਾਂ ਬੈਠੇ ਹੀ ਦੋ ਤਿੰਨ ਜਾਣੇ ਸੀਗੇ, ਅਸੀਂ ਤਾਂ ਬੈਠੇ ਹੀ ਗੱਡੀ 'ਚ ਰਹੇ ਹਾਂ, ਕਿਉਂਕਿ ਉਹ ਕੰਮ ਮਹਿਕਮੇ ਦਾ ਸੀ, ਸਾਡਾ ਨਹੀਂ ਸੀ।
ਉਹ ਇਹ ਕਹਿ ਰਿਹਾ ਕਿ ਆਏ ਹੀ ਨਹੀਂ ਗਏ, ਅਸੀਂ ਤਾਂ ਵੇਖਿਆ ਹੀ ਨਹੀਂ ਉਹਨਾਂ ਨੂੰ।
ਨਹੀਂ ਜੀ, ਮੇਰੀ ਗੱਡੀ ਪੀਬੀ ਫਾਰਚੂਨਰ ਜ਼ੀਰੋ ਤਿੰਨ ਚਾਰ ਪੰਜ ਪੀਬੀ ਉੱਨੀ ਕਿਊ ਉੱਥੇ ਸੀਗੀ, ਉਹਦੀ ਵੀਡੀਓ ਹੈ ਮੇਰੇ ਕੋਲੇ।
ਉੱਥੇ ਸੀਗੀ, ਆਪਾਂ ਬਿਲਕੁਲ ਦੇਖ ਰਹੇ ਹਾਂ।
ਅਸੀਂ ਕਿਉਂ ਨਾ ਜਾਵਾਂਗੇ ਜੀ, ਸਾਡੀ ਜ਼ਮੀਨ ਆ, ਅਸੀਂ ਤਾਂ ਜਾਵਾਂਗੇ, ਦਿਨੇ ਵੀ ਜਾਵਾਂਗੇ, ਰਾਤ ਨੂੰ ਵੀ ਜਾਵਾਂਗੇ ਜੀ ਉੱਥੇ।
ਸੰਦੀਪ ਜੀ, ਤੁਸੀਂ ਕਿਹਾ ਵੀ ਅਸੀਂ ਚਾਰ ਪੰਜ ਜਣੇ ਸੀਗੇ, ਮਤਲਬ ਉਹਨਾਂ ਨੇ ਮੋਟਰਸਾਈਕਲ ਖੋਲਿਆ, ਤੁਸੀਂ ਕਿਹਾ ਵੀ ਜਾਂਦਿਆਂ ਦੀ ਮੋਟਰਸਾਈਕਲ ਜਾਂਦਿਆਂ ਦੀ ਵੀਡੀਓ ਵੀ ਦੇ ਦਿਆਂਗੇ। ਇਸ ਦਾ ਮਤਲਬ ਵੀ ਤੁਸੀਂ ਜ਼ਿਆਦਾ ਵਿਰੋਧ ਤਾਂ ਨਹੀਂ ਕੀਤਾ ਵੀ ਲੜਾਈ ਤੋਂ ਟਾਲਾ।
ਅਸੀਂ ਲੜਾਈ ਨਹੀਂ ਕਰਨੀ ਚਾਹੁੰਦੇ ਜੀ ਕਿਸੇ ਵੀ ਕੀਮਤ ਤੇ, ਅਸੀਂ ਤਾਂ ਪ੍ਰਸ਼ਾਸਨ ਦਾ ਸਹਾਰਾ ਲਵਾਂਗੇ। ਜੋ ਡਾਕੂਮੈਂਟ ਮੁਤਾਬਕ ਸਾਡਾ ਹੱਕ ਬਣਦਾ ਉਹ ਸਾਡਾ ਹੱਕ ਸਾਨੂੰ ਪ੍ਰਸ਼ਾਸਨ ਦਵਾਏਗਾ। ਜਿਹੜੀ ਇਹਨਾਂ ਨੇ ਕੱਲ ਗੁੰਡਾਗਰਦੀ ਕੀਤੀ ਹੈ ਉਹਦੀ ਵੀ ਸਜ਼ਾ ਇਹਨਾਂ ਨੂੰ ਪ੍ਰਸ਼ਾਸਨ ਦੇਵੇਗਾ ਜੀ। ਅਸੀਂ ਕੌਣ ਹੁੰਨੇ ਆ ਕਿਸੇ ਨੂੰ ਕੁਝ ਕਹਿਣ ਵਾਲੇ? ਨਾ ਹੀ ਸਾਡਾ ਉਹਨਾਂ ਨੂੰ ਕੁਝ ਕਹਿਣ ਦਾ ਹੱਕ ਬਣਦਾ, ਨਾ ਹੀ ਅਸੀਂ ਉਹਨਾਂ ਨਾਲ ਲੜਨਾ ਚਾਹੁੰਦੇ ਆ।
ਇਹਦਾ ਕਹਿਣ ਦਾ ਮਤਲਬ ਤੁਸੀਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਹੋ ਸਾਨੂੰ।
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ। ਤੀਜੀ ਗੱਲ, ਜੇ ਇਹ ਸਭ ਤੋਂ ਵੱਡੀ, ਜਦੋਂ ਵੀ ਅਸੀਂ ਜਾਂਦੇ ਆ, ਮੈਂ ਮਰ ਜਾਣਾ, ਮੈਂ ਦਵਾਈ ਪੀ ਲੈਣੀ ਏ, ਇੱਥੇ ਬੰਦਾ ਮਰ ਜਾਣਾ, ਇੱਥੇ ਇੰਜ ਹੋ ਜਾਣਾ, ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਇਹਨੂੰ ਕੱਲ ਨੂੰ ਕੁਝ ਹੁੰਦਾ ਤੇ ਆਪਣੀ ਜਾਨ ਮਾਲ ਦਾ ਜ਼ਿੰਮੇਵਾਰ ਇਹ ਖੁਦ ਹੋਵੇਗਾ ਜੀ। ਸਾਡੇ ਨਾਲ ਇਹਦਾ ਕੋਈ ਤਲਕ ਨਹੀਂ, ਨਾ ਹੀ ਅਸੀਂ ਇਹਦੇ ਤੋਂ ਜ਼ਮੀਨ ਖਰੀਦੀ ਏ। ਇਹ ਤਾਂ ਉਲਟਾ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਗੁੰਡਾਗਰਦੀ ਕਰਕੇ। ਸਭ ਤੋਂ ਵੱਡੀ ਗੁੰਡਾਗਰਦੀ ਇਹਦੀ ਇਹ ਆ, ਜਦੋਂ ਇਹ ਪੋਸਟਾਂ ਪਾਉਂਦਾ ਇਹ ਕਹਿੰਦਾ ਵੀ ਮੈਂ ਲਾਚਾਰ ਆ। ਇਹ ਲਾਚਾਰ ਨਹੀਂ ਹੈਗਾ ਜੀ, ਇਹ ਤਾਂ ਸਿਰਫ ਦਿਖਾਵਾ ਏ। ਇਹ ਸਭ ਤੋਂ ਵੱਡੇ ਠੱਗ ਨੇ। ਇਹਨਾਂ ਨੇ ਘੱਟੋ ਘੱਟ ਹੋਰ ਵੀ ਕਈ ਬੰਦਿਆਂ ਤੋਂ ਪੈਸੇ ਠੱਗੇ ਨੇ, ਜਿਹੜੇ ਬੰਦੇ ਮੈਂ ਕੈਮਰੇ ਦੇ ਸਾਹਮਣੇ ਬਿਠਾ ਵੀ ਦੇਵਾਂਗਾ। ਈਵਨ ਕਿ ਇੱਕ ਦੀ ਤਾਂ ਉਸ ਦਿਨ ਦੀ ਵੀਡੀਓ ਹੀ ਆ ਗਈ ਸਾਹਮਣੇ। ਮੈਨੂੰ ਕਾਨੂੰਨ ਤੇ ਪੂਰਾ ਭਰੋਸਾ, ਮਾਣਯੋਗ ਅਦਾਲਤਾਂ ਤੇ ਵੀ ਭਰੋਸਾ ਹੈ ਜੀ। ਡਿਪਟੀ ਸਾਹਿਬ, ਐਸਐਸਪੀ ਸਾਹਿਬ ਜਲੰਧਰ ਚ ਪੈਂਦੀ ਹੈ ਜੀ। ਇਹ ਸੈਦ ਜਲਾਲਪੁਰ ਦਾ ਰਕਬਾ ਨਹੀਂ, ਇਹ ਮਿਆਣੀ ਦਾ ਰਕਬਾ ਹੈ। ਮਿਆਣੀ ਜਿਹੜੀ ਹੈ ਤਹਿਸੀਲ ਲੋਹੀਆਂ ਪੈਂਦੀ ਹੈ ਜੀ, ਡੀਐਸਪੀ ਸ਼ਾਹਕੋਟ ਪੈਂਦਾ, ਐਸਐਚਓ ਥਾਣਾ ਲੋਹੀਆਂ ਪੈਂਦਾ ਜੀ। ਮੈਂ ਦਰਖਾਸਤ ਕੱਲ ਦੀ ਦੇ ਦਿੱਤੀ ਹੈ, ਸਾਰਾ ਇਨਸੀਡੈਂਟ ਉਹਨਾਂ ਦੀ ਨੌਲੇਜ 'ਚ ਹੈ ਜੀ।
ਗਏ ਸੀਗੇ ਤੇ ਅੱਜ ਕੀ ਮਤਲਬ ਰੌਲਾ ਨਿਬੜਿਆ ਤੇ
ਇਹ ਪਹੁੰਚ ਇਹ ਪਹੁੰਚੇ ਨਹੀਂ ਜੀ, ਇਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀਗੇ ਉੱਥੇ, ਇਹ ਪਹੁੰਚੇ ਨਹੀਂ ਜੀ। ਸਾਨੂੰ ਨਹੀਂ ਪਤਾ ਕੀ ਗੱਲ ਸੀ, ਕੀ ਆਉਣੀ ਸੀ ਪਹੁੰਚੇ। ਪੁਲਿਸ ਦੇ ਬੁਲਾਣ ਤੇ ਵੀ ਇਹ ਪਹੁੰਚੇ ਨਹੀਂ ਜੀ ਉੱਥੇ। ਅਖੀਰ ਸਾਨੂੰ ਐਸਐਚਓ ਸਾਹਿਬ ਨੇ ਕੱਲ ਦਾ ਟਾਈਮ ਦਿੱਤਾ ਜੀ, ਦੇਖਦੇ ਆ ਕੱਲ ਨੂੰ ਆ ਕੇ ਕੀ ਕਰਦੇ ਨੇ ਜੀ।
ਇਹਨਾਂ ਦੀਆਂ ਪੋਸਟਾਂ ਦੇਖਣ ਵਾਲੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇੱਕੋ ਹੀ ਬੇਨਤੀ ਕਰਾਂਗਾ ਬਾਈ ਜੀ, ਜਿੰਨੇ ਕੋਈ ਦੇਖਣਾ ਹੋਵੇ ਕਾਗਜ਼ ਪੱਤਰ, ਕਾਗਜ਼ ਪੱਤਰ ਜਦੋਂ ਮਰਜ਼ੀ ਆ ਕੇ ਦੇਖ ਸਕਦਾ। ਮੇਰਾ ਇਹਨਾਂ ਨਾਲ ਕੋਈ ਲੱਗਾ ਤੱਗਾ ਨਹੀਂ। ਇਹ ਤਾਂ ਸਗੋਂ ਮੇਰੇ ਨਾਲ ਧੱਕਾ ਕਰ ਰਹੇ ਨੇ ਵੀ ਮੇਰੀ ਜ਼ਮੀਨ ਹੜਪਣ ਦੀ ਕੋਸ਼ਿਸ਼ ਕਰਦੇ ਪਏ ਨੇ, ਬਈ ਅਸੀਂ ਇਹਨੂੰ ਡਰਾ ਕੇ ਭਜਾ ਦਈਏ ਤੇ ਆਪਣੇ ਖੇਤ ਨਾ ਆਵੇ। ਬਾਈ ਜੀ ਮੈਂ ਪ੍ਰਸ਼ਾਸਨ ਦਾ ਸਹਾਰਾ ਲਿਆ, ਮੈਂ ਤਾਂ ਜੋ ਕਰਾਂਗਾ ਪ੍ਰਸ਼ਾਸਨ ਦੇ ਥਰੂ ਕਰਾਂਗਾ। ਨਾ ਮੈਂ ਕਿਸੇ ਨਾਲ ਲੜਨਾ ਤੇ ਨਾ ਮੈਨੂੰ ਕੋਈ ਲੜਾਈ ਕਰਨ ਦੀ ਕਿਸੇ ਨਾਲ ਲੋੜ ਹੈ, ਨਾ ਮੈਂ ਕਿਸੇ ਨੂੰ ਧਮਕੀਆਂ ਦੇਵਾਂ। ਈਵਨ ਕਿ ਇਹ ਕਹਿੰਦਾ ਮੈਨੂੰ ਧਮਕੀਆਂ ਦਿੰਦਾ, ਇਹ ਮੈਨੂੰ ਇੱਕ ਵੀ ਫੋਨ ਕਾਲ ਦਿਖਾ ਦੇ ਮੇਰੇ ਵੱਲੋਂ ਗਈ ਹੋਈ, ਮੈਂ ਕਿਸੇ ਇਹਨਾਂ ਨੂੰ ਧਮਕੀ ਦਿੱਤੀ ਹੋਵੇ ਜਾਂ ਮੇਰੇ ਕਿਸੇ ਸੱਜਣ ਮਿੱਤਰ ਨੇ ਵੀ ਇਹਨੂੰ ਕਾਲ ਕੀਤੀ ਹੋਵੇ। ਸਾਡਾ ਤਾਂ ਕੋਈ ਇਹਦੇ ਨਾਲ ਤਲੁਕਾਤ ਹੀ ਹੈ ਨਹੀਂ ਜੀ, ਨਾ ਹੀ ਅਸੀਂ ਇਹਨਾਂ ਨੂੰ ਜਾਣਦੇ ਸੀਗੇ, ਨਾ ਹੀ ਸਾਨੂੰ ਕੋਈ ਸਮਝ ਸੀ। ਅੱਛਾ, ਇੱਕ ਵੀਡੀਓ 'ਚ ਕਹਿ ਰਿਹਾ ਮੇਰਾ ਪਿਓ ਮਾਰਿਆ ਇਹਨਾਂ, ਮੇਰਾ ਪਿਓ, ਇਹਦੇ ਫਾਦਰ ਦੀ ਡੈਥ ਦੋ ਹਜ਼ਾਰ ਉੱਨੀ 'ਚ ਹੋਈ ਹੈ ਜੀ ਕੈਂਸਰ ਨਾਲ। ਉਹਨੂੰ ਪੱਟ ਤੇ ਕੋਈ ਇੰਜੈਕਸ਼ਨ ਲੱਗਾ ਸੀ ਕਹਿੰਦੇ, ਜੋ ਕੁਝ ਮੈਂ ਸੁਣਿਆ ਪਿੰਡ 'ਚੋਂ, ਮੈਂ ਜਾਣਦਾ ਹੀ ਨਹੀਂ ਜੀ ਇਹਦੇ ਫਾਦਰ ਨੂੰ, ਨਾ ਹੀ ਮੈਂ ਇਹਨਾਂ ਨੂੰ ਜਾਣਦਾ ਸੀਗਾ ਜੀ ਪਹਿਲਾਂ। ਮੈਂ ਤਾਂ ਰਜਿਸਟਰੀ ਕਰਾਉਣ ਤੋਂ ਬਾਅਦ ਉੱਥੇ ਗਿਆ ਜੀ, ਆਪਣੀ ਜ਼ਮੀਨ ਦੇਖਣ ਗਿਆ, ਸਗੋਂ ਮੇਰੇ ਗਲ ਪੈ ਨੇ ਗਏ। ਫਿਰ ਵੀ ਮੈਂ ਤਾਂ ਚੁੱਪ ਕਰਕੇ ਦੜ ਵੱਟ ਕੇ ਆ ਗਿਆ। ਮੈਂ ਕਿਹਾ ਯਾਰ ਛੱਡ, ਆਪਾਂ ਇਹਨਾਂ ਨਾਲ ਲੜਨਾ ਨਹੀਂ ਹੈਗਾ।
ਅਸੀਂ ਕੱਲ ਵੀ।
ਮੋਟਰਸਾਈਕਲ ਖੋਹ ਕੇ ਲੈ ਗਏ ਨੇ, ਸਾਡੇ ਕਿਸੇ ਬੰਦੇ ਨੇ ਇਹਨਾਂ ਨੂੰ ਓਏ ਨਹੀਂ ਕਹੀ। ਜੋ ਕੁਝ ਕਿਹਾ ਕਾਨੂੰਗੋ ਸਾਹਿਬ ਨੇ ਇਹਨਾਂ ਨੂੰ ਜ਼ਰੂਰ ਕਿਹਾ ਵੀ ਜੇ ਕੋਈ ਸਟੇ ਹੈਗਾ ਤਾਂ ਪ੍ਰੋਡਿਊਸ ਕਰ ਦਿਓ। ਇਹਨਾਂ ਨੇ ਕਿਹਾ ਜੀ ਸਾਡੇ ਕੋਲ ਸਟੇ ਆ। ਉਹਨਾਂ ਨੇ ਕਿਹਾ ਕਾਗਜ਼ ਦਿਖਾਓ, ਇਹਨਾਂ ਨੇ ਕੋਈ ਕਾਗਜ਼ ਨਹੀਂ ਦਿਖਾਇਆ, ਜਦੋਂ ਕਿ ਕੋਈ ਕੇਸ ਨਹੀਂ ਹੈਗਾ ਜ਼ਮੀਨ ਤੇ ਕਿਸੇ ਵੀ ਕਿਸਮ ਦਾ। ਜੇ ਕੇਸ ਹੁੰਦਾ ਤੇ ਇਹ ਰਜਿਸਟਰੀ ਤੇਜਾ ਸਿੰਘ ਤੋਂ ਸਾਡੇ ਨਾਂ ਤੇ ਹੋਣੀ ਨਹੀਂ ਸੀ, ਜੇ ਹੋ ਜਾਂਦੀ ਤਾਂ ਇੰਤਕਾਲ ਨਹੀਂ ਸੀ ਚੜਨਾ। ਜੇ ਇੰਤਕਾਲ ਵਿੱਚ ਤਾਂ ਐਡੇ ਤਾਂ ਕਮਲੇ ਕੋਈ ਤਹਿਸੀਲਦਾਰ ਸਾਹਿਬ ਵੀ ਨਹੀਂ ਹੈਗੇ, ਪਟਵਾਰੀ ਸਾਹਿਬ ਜਾਂ ਕਾਨੂੰਗੋ ਸਾਹਿਬ ਜਾਂ ਪ੍ਰਸ਼ਾਸਨ ਐਡਾ ਕਮਲਾ ਨਹੀਂ ਹੈਗਾ ਵੀ ਕਿਸੇ ਦੇ ਗਲਤ ਕਾਗਜ਼ਾਂ ਤੇ ਨਾ ਚੜਾ ਦੇਗਾ। ਚੈੱਕ ਦੀ ਪੇਮੈਂਟ ਕੀਤੀ ਹੋਈ ਹੈ ਜੀ ਤੇਜਾ ਸਿੰਘ ਨੂੰ, ਚੈੱਕ ਦੀ ਪੇਮੈਂਟ ਕਰਕੇ, ਚੈੱਕ ਰਾਹੀਂ ਪੇਮੈਂਟ ਕਰਕੇ ਜ਼ਮੀਨ ਖਰੀਦੀ ਹੈ ਜੀ, ਪੂਰੇ ਰੇਟ ਤੇ ਜ਼ਮੀਨ ਖਰੀਦੀ ਹੈ, ਸਰਕਾਰ ਨੂੰ ਉਹਦਾ ਟੈਕਸ ਭਰਿਆ ਜੀ। ਮੈਂ ਕੋਈ ਕਿਸੇ ਨਾਲ ਧੋਖਾ ਨਹੀਂ ਕੀਤਾ, ਕੋਈ ਆਪਾਂ ਜਾਲੀ ਕੰਮ ਨਹੀਂ ਕੀਤਾ ਜੀ। ਹਾਂ, ਤੇਜਾ ਸਿੰਘ ਨਾਲ ਇਹਦਾ ਕੀ ਰੌਲਾ, ਇਹ ਸਪਸ਼ਟੀਕਰਨ ਤੁਹਾਨੂੰ ਤੇਜਾ ਸਿੰਘ ਦੇ ਸਕਦਾ ਜੀ। ਮੈਂ ਤਾਂ ਤੇਜਾ ਸਿੰਘ ਦੇ ਨਾਂ ਤੋਂ ਜ਼ਮੀਨ ਖਰੀਦੀ ਹੈ।
ਠੀਕ ਹੈ, ਓਕੇ, thank you.
ਹੈਲੋ।
ਅਹ ਬਾਈ ਜੀ, ਪੱਤਰਕਾਰ ਬੋਲਦਾ ਸੀਗਾ।
ਹਾਂਜੀ ਹਾਂਜੀ।
ਅਹ ਸਰ, ਮੇਰੀ ਗੱਲ ਤੇਜਾ ਸਿੰਘ ਸ਼ੇਰਪੁਰ ਵਾਲੇ ਨਾਲ ਹੋ ਰਹੀ ਹੈ?
ਹਾਂਜੀ ਹਾਂਜੀ।
ਸਰ, ਆਹ ਜਿਹੜਾ ਕੋਈ ਜ਼ਮੀਨ ਦਾ ਰੌਲਾ ਚੱਲ ਰਿਹਾ, ਇਹਦੇ ਬਾਰੇ ਦੱਸਿਓ ਕੀ ਕਾਰਨ ਹੈ?
ਇਹ ਜ਼ਮੀਨ ਸਰ ਮੇਰੀ ਆ।
ਜੀ।
ਹਾਂਜੀ, ਤੇ ਮੈਂ ਹੈਗਾ ਅਰਸ਼ਦੀਪ ਨੂੰ ਵੇਚ ਦਿੱਤੀ ਆ।
ਅੱਛਾ, ਤੁਸੀਂ ਅਰਸ਼ਦੀਪ ਜੀ ਨੂੰ ਵੇਚਤੀ ਆ?
ਹਾਂਜੀ ਹਾਂਜੀ।
ਹਾਂਜੀ।
ਤੇ ਕਬਜ਼ਾ ਵੀ ਦੇ ਦਿੱਤਾ ਮੈਂ।
ਕਬਜ਼ਾ ਵਗੈਰਾ ਸਾਰਾ ਕੁਝ ਦਿੱਤਾ ਆ। ਫਿਰ ਜਿਹੜੇ ਰਾਜੂ ਹੋਣੀ ਆ ਮੁੰਡੇ ਰੌਲਾ ਪਾਉਂਦੇ, ਉਹਦਾ ਕੀ ਹਿਸਾਬ ਕਿਤਾਬ ਹੈ?
ਉਹ ਯਾਰ ਐਵੇਂ ਰੌਲਾ ਪਾਈ ਜਾਂਦੇ ਨੇ।
ਜਾਣੀ ਉਹਨਾਂ ਦੇ ਵਿੱਚ ਹੈ ਨਹੀਂ ਕੁਛ?
ਉਹਨਾਂ ਦਾ ਕੁਛ ਵੀ ਨਹੀਂਗਾ।
ਜਾਣੀ ਤੁਹਾਡੀ ਜ਼ਮੀਨ ਸੀ ਤੇ ਤੁਸੀਂ ਗਾਂ ਵੇਚਤੀ ਹੈ?
ਹਾਂਜੀ, ਵੇਚ ਦਿੱਤੀ ਆਪਾਂ।
ਠੀਕ ਹੈ ਵੀਰ ਜੀ, ਇੰਨਾ ਹੀ ਪੁੱਛਣਾ ਸੀ ਤੁਹਾਡੇ ਤੋਂ। ਓਕੇ ਓਕੇ।
ਓਕੇ ਜੀ, ਓਕੇ।